ਗੋਰਿਆ, ਇਹਨਾਂ ਦਾ ਕੰਮ ਤੇ ਹੋ ਗਿਆ ਵਾ ਤੇ ਆਪਾਂ ਹੁਣ ਚੱਲੀਏ ਆਪਣੇ ਘਰ।
ਹਾਂ ਹਾਂ ਚੱਲੀਏ, ਏਦਾਂ ਨਾ ਢਿੱਲੀ ਨਾ ਪੈ, ਆਪਾਂ ਆਪਣਾ ਕੰਮ ਹੀ ਕਰਾ ਕੇ ਜਾਣਾ ਵਾ।
ਮੇਰੀ ਗੱਲ ਸੁਣ, ਤੈਨੂੰ ਪਤਾ ਕਿਹੜੇ ਹਾਲਾਤਾਂ ਦੇ ਵਿੱਚ ਆਏ ਹਾਂ ਤੇ ਪਿਓ ਦਾ ਪਤਾ ਹੀ ਉਹ ਉਦਣ ਉਹ ਤੇ ਟਰਾਲੀ ਭਰ ਕੇ ਮਗਰ ਆਏ ਗਾੜੀਏ ਜੇ ਪਤਾ ਨਹੀਂ ਕਿੰਨੇ ਗੁੱਸੇ 'ਚ ਹੋਣੇ ਆ। ਅਸੀਂ ਹੁਣ ਇਹਨਾਂ ਦਾ ਲਾਲਚ ਜ਼ਿਆਦਾ ਨਾ ਕਰੀਏ, ਆਪਣੇ ਘਰ ਚੱਲੀਏ। ਤੈਨੂੰ ਤਾਂ ਕੁਛ ਨਹੀਂ ਕਰਨਾ, ਤੂੰ ਤੇ ਦੌੜ ਭੱਜ ਜਾਣਾ, ਮੇਰੇ ਹੱਡ ਸੇਕਦੇ ਨਹੀਂ ਉਹਨੇ ਫੜ ਕੇ।
ਨਹੀਂ ਨਹੀਂ ਮੰਮੀ, ਜੇ ਆਪਾਂ ਏਦਾਂ ਚੱਲ ਗਏ ਨਾ ਤੇ ਇਹਨਾਂ ਸਾਨੂੰ ਜ਼ਮੀਨ ਨਹੀਂ ਦੇਣੀ। ਆਪਾਂ ਵੀ ਇਹਨਾਂ ਕੋਲ ਚਿੱਟੇ ਕਾਗਜ਼ ਤੇ ਸਾਈਨ ਕਰਾ ਕੇ ਜਾਣਾ ਵਾ। ਉਹ ਬੁੜਲੀ ਕਿੱਥੇ ਚਲ ਗਈ ਆ?
ਬੁੱਢੇ ਨੇ ਮੈਂ ਘਲਾਇਆ ਵਾ,
ਮੈਨੂੰ ਤੇ ਅੱਗੇ ਨੀ ਸਮਝ ਆਉਣ ਡਈ ਵੀ ਮਾਤਾ ਕਿਹੜੇ ਹਿਰਨਾਂ ਦੇ ਸਿੰਗਾਂ ਤੇ ਚੜੀ ਰਹਿੰਦੀ, ਇਹਨੂੰ ਕੋਈ ਲੱਥੀ ਚੜੀ ਨਹੀਂ ਵੀ ਉੱਥੇ ਕਿਹੜੀ ਬਿਪਤਾ ਨੂੰ ਅਸੀਂ ਫੜੇ ਤੇ ਕਿਹੜੀ ਨਹੀਂ, ਤੇ ਇਹ ਵੇਲਾ ਘਰ ਹੀ ਨੀ ਟਿਕਦੀ।
ਤੈਨੂੰ ਕਿੱਥੇ ਸਮਝ ਆਉਣੀ ਆ?
ਆਂਦੀ ਮੈਂ ਘਲਾਇਆ ਵਾ।
ਤੇਰੇ ਕੋਲ ਦਿਮਾਗ ਹੋਵੇ ਤੇ ਸਮਝ ਆਵੇ। ਉੱਥੇ ਤੈਨੂੰ ਮਾਰ ਕੇ ਤੇ ਸਾਰਾ ਕੁਝ ਲਿਖਾ ਕੇ ਲਿਆਏ ਆ, ਔਂਤਰੀਏ ਜੇ ਇੱਥੇ ਪਿੱਛੇ ਆ ਗਏ ਤੇ ਫੇਰ ਉਹਨੂੰ ਮੈਂ ਟਪਕਾਇਆ ਵਾ।
ਆਹੋ
ਮੈਂ ਤੇ ਚਾਰ ਦਿਨ ਚੱਲ ਜਾ ਉੱਥੇ
ਉਹ ਨਾਲੇ
ਕਿੱਥੇ?
ਭੈਣ ਆਪਣੀ ਕੋ।
ਨਾਲੇ ਕਿਸੇ ਨੇ ਉਦਾਂ ਵੀ ਤੁਰੀ ਫਿਰਦੀ ਵੇਖ ਲਈ, ਉਹਨਾਂ ਨੇ ਉੱਥੇ ਦੱਸਤਾ ਜਾ ਕੇ।
ਲੈ ਹਾਏ ਕਿੱਦਾਂ ਦੀ ਗੱਲ ਕਰਤੀ ਆ।
ਆਹੋ ਏਦਾਂ ਦਾ ਆਪਾਂ ਕਹਿ ਦਾਂਗੇ ਵੀ ਸੰਸਕਾਰ ਕਰਤਾ ਤੇ ਓਦਾਂ
ਨਹੀਂ ਆਪ ਤੁਸੀਂ ਚੱਲ ਜਾਣਾ ਤੇ ਜੋਬਨ ਇੱਥੇ ਨਹੀਂ ਤੇ ਮੈਂ ਇਕੱਲੀ ਇੱਥੇ ਕੀ ਕਰੂੰਗੀ?
ਲੈ ਤੂੰ ਵੀ ਚੱਲ ਜਾਵੇਂ।
ਹਾਂ
ਅਸੀਂ ਕਿੱਥੇ ਜਾਣਾ ਵਾ? ਇੱਥੇ ਹੀ ਆ ਅਸੀਂ ਵੀ ਆਪਣੀ,
ਹਾਂ ਨਹੀਂ
ਹਾਏ ਨਾ ਵੇ ਉਦੋਂ ਦਾ
ਅਸੀਂ ਚਿੱਟੇ ਸੈ ਚਿੱਟੇ ਕਾਗਜ਼ ਤੇ ਸਾਈਨ ਕਰਾ ਕੇ ਜਾਣਾ ਵਾ।
ਮੈਨੂੰ
ਉਹ ਤੇ ਮਾਤਾ ਆਊ ਤੇ ਹੋਣਗੇ ਸੈਨ ਤੁਹਾਡੇ, ਤੁਸੀਂ ਆਪਣੀ ਪੈਲੀ ਨੂੰ ਰੋਣ ਡੈ ਪਏ ਜੇ। ਮੈਂ ਜਦੋਂ ਕਹਿਤਾ ਮੈਂ ਦੇ ਦੂੰਗੀ, ਮੈਂ ਕਿਹਾ ਭਾਜੀ ਦਾ ਸੁਭਾਅ ਬੜਾ ਗਰਮੀ ਓ, ਹੋਰ ਨਾ ਕਿਤੇ ਤੇਰੇ ਜੁੰਡਿਆਂ 'ਚ ਤੇਲ ਪਾ ਦੇ।
ਸਾਡੇ ਨਾਲ ਤਾਂ ਜੋ ਹੋਣਾ ਹੁਣ ਹੋਣਾ ਹੀ ਆ, ਹੁਣ ਜਿਹਦਾ ਕਰਕੇ ਅਸੀਂ ਬੈਠੇ ਆ ਐਡਾ ਰਿਸਕ ਲੈ ਕੇ ਆਪਾਂ ਉੱਥੇ ਵੀ ਕਿੱਥੋਂ ਤੱਕ ਦਾਤਰ ਲੈ ਲਿਆ, ਮੁੰਡਾ ਮੇਰਾ ਜਵਾਨ ਨਾਲ ਗਿਆ ਵਾ।
ਜਾਂ ਏਦਾਂ ਨਾ ਕਰੀਏ, ਇਹਨਾਂ
ਆਪਣਾ ਕੰਮ ਤੇ ਕ- ਕਰਾ ਲਈਏ ਪਹਿਲਾਂ।
ਜੋਬਨ ਆਊ ਤੇ ਕੰਮ ਹੋਣਾ ਵਾ, ਏਦਾਂ ਨੀ ਮੈਂ ਹੁਣ ਦੇਣਾ ਅਜੇ।
ਜੋਬਨ ਢੀਕ ਲਾਂਗੇ ਕਿ ਜੋਬਨ ਨੂੰ ਕੀ ਆ,
ਏਦਾਂ ਏਦਾਂ ਕਰਦੇ ਆ, ਇਹਨਾਂ ਵਾਲਾ ਜਿਹੜਾ ਪੇਪਰ ਚਿੱਟਾ ਸਾਈਨ ਕਰਾ ਕੇ ਲਿਆਂਦਾ ਉਹ ਲੈ ਜਾਂਦੇ ਆ।
ਜੋਬਨ ਨੀ ਅਜੇ ਆਉਣਾ, ਉਹ ਗੱਡੀ ਤੇ ਆ। ਕਿਉਂ ਉਹ ਕਿ ਲੈ ਜਾਂਦੇ ਆ, ਕੀ ਗੱਲ ਆ ਵੇ?
ਨਹੀਂ ਉਹ ਆਪਣਾ ਤੁਸੀਂ ਦੇ ਜਾਓ, ਸਾਡੀ ਇੱਧਰ ਦੀ ਪੈਲੀ ਦਾ ਤੇ ਉਹ ਲੈ ਜਾਓ
ਉਹ ਲੈ ਜਾਓ, ਸਾਨੂੰ ਅੰਗੂਠਾ ਲਾ ਕੇ ਦੇ ਦਿਓ ਆਪਣਾ
ਆਈ ਨੀ ਚਾਰ ਸੌ
ਆਪਣਾ।
ਤੇ ਆਪਣਾ ਲੈ ਜਾਓ, ਕਿੱਲਾ ਤੁਹਾਡਾ ਤੇ ਕਿੱਲਾ ਸਾਡਾ, ਕਿੱਲਾ ਤੁਹਾਡਾ ਤੇ ਕਿੱਲਾ ਸਾਡਾ।
ਕਾਗਜ਼ ਫੜਾ ਇੱਧਰ ਇੱਧਰ ਆ। ਦੀਦੀ ਵੇਖ ਹਾਂ ਕਿੱਦਾਂ ਮਾੜੀ ਗੱਲ ਕਰਨ ਡਏ ਆ, ਜਦੋਂ ਤੁਹਾਨੂੰ ਆਖਿਆ ਪੈਲੀ ਦੇ ਦੂੰਗੀ ਮੈਂ ਮੁੱਕਰੀ।
ਹਾਏ ਹਾਏ ਸਾਡੇ ਕੋ ਸਾਡੇ ਕੋ ਸਾਂਭਿਆ ਵਾ ਇੱਥੇ, ਤੇਰੇ ਕੋ
ਤੂੰ ਤੇ ਬੜੀ ਚੰਗੀ ਕਰਕੇ ਆਈ ਆਪਣੇ ਮਾਪੇ ਪੇਕਿਆਂ ਨਾਲ।
ਹਾਏ ਨਹੀਂ ਨਹੀਂ ਆਪਣੇ ਮਾਪੇ ਪੇਕੇ ਤੇ ਮੇਰੇ ਮਿਲਦੇ ਨਹੀਂ ਸੀ ਮੈਨੂੰ, ਆਉਂਦੇ ਨਹੀਂ ਸੀ ਦਿਨ ਦਿਹਾੜ, ਤੇ ਫਿਰ ਉਹਨਾਂ ਕੋਲ ਤੇ ਮੈਂ ਪੈਲੀ ਲੈਣੀ ਲੈਣੀ ਸੀ।
ਖੋਹ ਕੇ ਲੈ ਗਏ ਤੇ
ਤੇ
ਤੁਸੀਂ ਕਿਹੜਾ ਪਿੰਨੀਆਂ ਲੈ ਲੈ ਜਾਣ ਡਏ ਜੇ, ਜੇ ਤੇਰੇ ਨਹੀਂ ਆਉਂਦੇ ਤੇ।
ਹਾਏ ਨੀ ਹਜੇ ਉਦਣ ਮੂੰਹ ਫਰਾਲੀ ਛੇ ਹਜ਼ਾਰ ਰੁਪਈਆ ਦਿੱਤਾ, ਨਿੱਕੀ ਨਿੱਕੀ ਗੱਲ ਤੇ ਪੈਸੇ ਮਾਤਾ।
ਤੇ ਬੱਸ ਕਰ ਹੁਣ ਪਿਛਲੀਆਂ ਗੱਲਾਂ ਖੋਲ ਕੇ ਬਹਿ ਗਈ। ਛੇ ਹਜ਼ਾਰ ਦਿੱਤਾ ਇੱਥੇ
ਆ
ਤੇ ਅੱਗੇ ਜਿਹੜਾ
ਏਦਾਂ
ਹੁਣ ਪੰਜ ਪੰਜ ਛੇ ਛੇ ਹਜ਼ਾਰ ਪਿੱਛੇ ਕਿੱਲਾ ਥੋੜਾ ਲੱਖਾਂ ਦਾ ਛੱਡ ਦੇਣਾ।
ਹਾਏ ਤੇ ਦਸ ਜਿਹੜਾ ਦਿੱਤਾ ਸੀ ਕੂਲਰ ਲਈ ਤੁਸੀਂ ਖੜਿਆ ਸੀ ਪਿਛਲੇ ਸਾਲ,
ਲੈ ਉਹ ਗੱਲਾਂ ਵੇਖ ਲਾ ਫਿਰ।
ਓਦਾਂ ਨਾ ਓਦਾਂ ਮਾਂ ਤੇਰੀ ਵੱਟਣ ਵਾਲੀ ਓ, ਜੇ ਚੰਗੀ ਹੁੰਦੀ ਤੇ ਸਹਿਮਤੀ ਨਾਲ ਤੇਰੇ ਨਾਲ ਕਿੱਲਾ ਲਾ ਦਿੰਦੀ ਤੇ ਸਾਨੂੰ ਸਾਰੇ ਪਾਸੇ ਬੁਰੇ ਬਣਨ ਦੀ ਕੀ ਲੋੜ ਈ।
ਕਿਉਂ? ਆਹੋ ਮੈਨੂੰ ਮੈਨੂੰ ਤੇ
ਅਜੇ ਵੀ ਪਤਾ ਕੀ ਕਹੀ ਜਾਵੇ ਇਹਨੂੰ ਗੱਲ 'ਚ ਲੈ ਕੇ, ਕੀ ਗੱਲ ਤੂੰ ਸਾਨੂੰ ਮਿਲਣਾ ਵਰਤਣਾ ਨੀ, ਲੋਹੜੀਆਂ ਦੀਵਾਲੀਆਂ।
ਆਹੋ ਡਰਦਿਆਂ ਦੀ ਆ, ਡਰਦਿਆਂ ਨਹੀਂ ਦੇਦਿਆਂ ਚ ਉਹਨਾਂ ਦੇ ਚ ਕੁਛ
ਮੈਂ ਇਹਦੇ ਮਾਰੀ ਐ ਅਰਕ, ਮੈਂ ਤੂੰ ਕਿਹੜੀਆਂ ਗੱਲਾਂ ਨਾ, ਬੜੀ ਢੀਠ ਆ।
ਮੈਨੂੰ ਤੇ ਨਹੀਂ ਤੁਸੀਂ ਤੇ ਹਾਂ ਆਣ ਕੇ ਆਂਦੇ ਜਿੱਦਾਂ
ਤੋਂ ਨਹੀਂ ਡਰਦੇ। ਜਿੱਦਾਂ ਨਾ
ਪਿਓ ਤੇਰੇ ਨੇ ਸਭ ਤੋਂ ਵੱਡੀ ਗਲਤੀ ਕੀਤੀ ਇਹਨੂੰ ਚਵਲ ਨੂੰ ਲਿਆ ਕੇ, ਉਹਦਾ ਤੇਰੇ ਨਾਲ ਕਿੱਲਾ ਲਾਉਂਦਾ ਤੇ ਕਿੱਲਾ ਮੁੰਡੇ ਦੋਵਾਂ ਧਿਰਾਂ ਚ ਪਹਿਲੀ
ਆਖਿਆ ਸੀ ਮੈਂ
ਇਹ ਲਿਆਂਦੀ ਕਿੱਥੋਂ ਆਈ?
ਵੰਡੀ ਜਾਣੀ,
ਉਧਰੋਂ ਤੇ ਲਿਆਂਦੀ ਕਿਤੇ?
ਇਹ ਪਾਰਾਂ ਲਵਾਈ ਆ, ਪਾਰਾਂ ਲਵਾਈ ਰਲਦੀ ਨਹੀਂ ਆ।
ਤਾਂ ਨੀ ਰਲਦੀ ਆਪਣੇ ਚ।
ਤੇ ਤੁਹਾਨੂੰ ਤੇ ਆਪਣੀ ਪਈ ਆ ਵੀ ਤੁਸੀਂ ਤੇ ਆਪਣੇ ਘਰ ਚੱਲ ਜਾਣਾ, ਚੱਲ ਦੇ ਦੂੰ ਪੈਲੀ ਤੁਹਾਨੂੰ ਵੀ ਦੇ ਦੂੰ। ਤੇ ਕੱਲ ਨੂੰ ਮਾਤਾ ਇੱਥੇ ਫੜ ਲਈ ਰੰਗੇ ਹੱਥੀ ਉਹਨਾਂ ਨੇ ਕਿਤੇ, ਤੇ ਉਹਨਾਂ ਕਹਿਣਾ ਇਹ ਕਿੱਥੋਂ ਆ ਗਈ।
ਭੈਣੇ ਮੇਰਾ ਦਿਮਾਗ ਹੈਗਾ ਵਾ, ਅਸੀਂ ਤੇ ਜੀ ਉੱਥੇ ਆ ਜਦੋਂ ਮੈਂ ਮਾਤਾ ਇੱਥੋਂ ਭਜਾਤੀ।
ਕਿੰਨਾ ਕੁ ਚਿਰ ਭੱਜੀ ਰਹੂ ਮਾਤਾ?
ਜੋ ਗੱਲ ਠੰਡੀ, ਜਦੋਂ ਪੈਲੀ ਤੇਰੇ ਨਾਲ ਲੱਗ ਗਈ, ਥਾਂ
ਅਕਸਰ ਨੂੰ ਸੈਰ ਗਲੀ ਰਾਹ ਗਲੀ।
ਫੇਰ
ਥਾਈਂ ਸਭ ਕੁਝ ਹੋ ਗਿਆ, ਤੇ ਫਿਰ
ਫਿਰ ਨੀ
ਫੇਰ
ਮਾਤਾ ਨੂੰ ਕਾਹਦਾ ਡਰ?
ਹਾਂ, ਤੇ ਫਿਰ ਪਤਾ ਕੀ ਕਹਾਂਗੇ ਲਾਸਟ?
ਫੇਰ ਕਾ ਡਰ ਹੁਣ?
ਉੱਲੂ ਬਣਾਇਆ, ਬੜਾ ਮਜ਼ਾ ਆਇਆ।
ਏਦਾਂ ਨੀ ਮੰਨਣਾ ਉਹਨਾਂ, ਉਹ ਤੇ ਉੱਲੂ ਬਣ ਗਏ, ਗੱਲ ਵੱਖਰੀ, ਅਸੀਂ ਨੀ ਬਣਨਾ, ਅਸੀਂ
ਹਾਏ
ਜੇ ਕੋਈ ਨਹੀਂ, ਪੇਪਰ ਆਪਣੇ ਕੋਲ ਹੀ ਆ ਚਿੱਟਾ, ਉਹ ਮੈਂ ਦੱਸਿਆ ਵੀ।
ਆਪਣਾ ਕੰਮ ਕਰਨਾ। ਆਹ
ਉਹ ਮੈਨੂੰ ਲੱਗਦਾ ਫੋਨ ਆਉਣ ਡਿਆ ਸੀ ਮਾਸੀ ਤੇਰੀ ਸੱਸ ਦਾ, ਡਈ ਸੀ ਬੋਲਣ ਬੜਾ, ਤੇ ਮੈਂ ਤੇ ਆਖਿਆ, ਮੈਂ ਕਿਹਾ ਕੋਈ ਨੀ ਆ
ਤੇ ਕੋਈ ਨਹੀਂ, ਚੱਲ ਜਾਂਦੇ,
ਤੇ
ਜਾਂਦੇ ਆ।
ਪੇਪਰ ਲੈ ਕੇ ਚੱਲ ਜਾਂਦੇ ਆ।
ਵੇਖ ਵੇਖ ਅਸੀਂ ਕਿੱਦਾਂ ਝੱਲਣਾ ਉਹਨਾਂ ਨੂੰ, ਕਿੱਦਾਂ ਝੱਲਣਾ, ਕਿੰਨੀਆਂ ਸੋਨੀਆਂ ਤੇ ਕੀ ਪਤਾ ਮੇਰੇ ਨਾਲ ਕੀ ਹੋਣਾ।
ਹਾਏ
ਜਿਹੜਾ ਅਸੀਂ ਝੂਠ ਮਾਰ ਕੇ ਏਡਾ ਵੱਡਾ ਅੰਨ ਖੱਤਾ ਲਿਆ, ਮੈਂ ਤੇ ਆਪਣੀ ਵੱਲੋਂ ਸੱਚੀ ਆਈ।
ਤੇ
ਹੁਣ ਅਸੀਂ ਕੀ ਜਵਾਬ ਦੇਣਾ? ਸਾਡੇ ਕੋਲ ਕੋ ਹੋਊਗਾ ਤੇ ਅਸੀਂ ਵਿਖਾ ਲਾਂਗੇ ਜਾ ਕੇ, ਤਾਂ ਅਗਲੇ ਖੁਸ਼ ਹੋਣਗੇ।
ਹਾਏ ਉਹਨਾਂ ਓਦਾਂ ਵੀ ਖੁਸ਼ ਹੋ ਜਾਣ। ਜਦੋਂ ਮੈਂ ਤੁਹਾਡੇ ਨਾਲ ਵਾਅਦਾ ਕਰ ਲਿਆ ਨਾ, ਮੈਂ ਨੀ ਮੁੱਕਰਦੀ, ਮੈਂ ਆਪਣੇ ਪੇਕਿਆਂ ਵਰਗੀ ਨੀ ਆ।
ਅੱਜ ਕੱਲ ਜ਼ਬਾਨਾਂ ਦਾ ਨੀ ਚੱਲਦਾ, ਅੱਜ ਲਿਖਤ ਪੜ੍ਹ ਚੱਲਦੀ ਆ। ਜ਼ਬਾਨ ਤੇ ਸਕੇ ਭੈਣ ਭਰਾ ਮੁੱਕਰ ਜਾਂਦੇ ਆ, ਤੂੰ ਕੀ ਚੀਜ਼ ਆ?
ਤੇ ਨਾਲੇ ਤੂੰ ਮਾਤਾ ਹਫਤਾ ਘੱਲਦੀ ਉਧਰ ਨਾਨਕਿਆਂ ਵਾਲੇ, ਤੇ ਉਹ ਆਊਗੀ ਤੇ ਤੁਹਾਡੇ ਨਾਲ ਕਿੱਲਾ ਆਊਗੀ, ਮੈਂ ਅੰਗੂਠਾ ਲਾ ਦੇਣਾ, ਮੇਰੇ ਲੈ ਚੱਲਣਾ ਹੀ ਨਹੀਂ।
ਤਾਂ ਹੀ ਕਿਹਾ ਵਾ ਵੀ ਇਹ ਕਾਗਜ਼ ਅਸੀਂ ਲੈ ਜਾਂਦੇ ਤੇ ਮਾਤਾ ਦਾ ਅੰਗੂਠਾ ਲਵਾ ਕੇ ਤੁਹਾਨੂੰ ਦੇ ਜਿਓ। ਤੁਹਾਡਾ ਕਿੱਲਾ ਤੁਹਾਡੇ ਕੋਲ, ਸਾਡਾ ਸਾਡੇ ਕੋਲ। ਇਹ ਕਿੱਲਿਆਂ ਦੇ ਵਿੱਚ ਤੁਸੀਂ ਇੱਕ ਬੰਨੇ ਰਿਸ਼ਤੇ ਖਰਾਬ ਕਰ ਲਏ, ਹੁਣ ਦੂਜੇ ਬੰਨੇ ਨਾ ਕਰ ਲਈ।
ਦੂਜੇ ਬੰਨੇ ਨਾ ਕਰ ਲਈ।
ਤੂੰ
ਬੰਦੇ ਨੂੰ ਕਦੇ ਜਾਣਾ ਆਉਣਾ ਵੀ ਪੈਂਦਾ ਵਾ ਕਿ ਸੂਟ ਸਾਸਾ ਘਰੇ ਪਾਉਣੇ ਮੁੜ ਕੇ ਵਾਂਡੇ।
ਨਾਲੇ ਇਹਨੂੰ ਕਹਿ ਉਹ ਮੁੰਡੇ ਪੈਸੇ ਮੰਗਣ ਡੇ ਆ, ਇਹਨੂੰ ਕਹਿ ਪੈਸੇ ਦੇ।
ਆਹੋ, ਇਹਨਾਂ ਨੂੰ ਤਾਂ ਪੈਸੇ ਦੇ ਰੁਪਈਆ ਦਸ ਵੀਹ
ਕਿਹੜੇ?
ਕਿਹੜੇ ਜਿਹੜੇ ਪੁਲਿਸ ਵਾਲੇ ਬਣੇ ਸੀ?
ਹਜ਼ਾਰ। ਉਹ ਤੇ ਭੈਣਾ ਗੋਰੇ ਨੇ ਦੱਸਿਆ, ਗਲੀ 'ਚ ਹੀ ਚੌੜੇ ਹੋ ਗਏ, ਆਂਦੇ ਹਾਂ ਤੇ ਤੁਸੀਂ ਦੱਸਿਆ ਨੀ ਵੀ ਕਿੱਲੇ ਪਿੱਛੇ ਆਏ ਲੱਖਾਂ ਦਾ ਕਿੱਲਾ, ਤੇ ਸਾਨੂੰ ਕਹਿ ਰੁਪਈਆ ਦਸ ਹਜ਼ਾਰ।
ਹਾਂ
ਮੈਂ ਇਹਨੂੰ ਨਹੀਂ ਆਖਿਆ ਪੁਲਿਸ ਪਲਸ ਨੂੰ। ਆਹੋ ਉਹ ਮੇਰੀ
ਲੈ
ਹਾਏ, ਤੈਨੂੰ ਏਡਾ ਵੱਡਾ ਤੇਰਾ ਕੰਮ ਕਰ ਆਇਆ
ਸੁਣ ਲਓ ਗੱਲ,
ਤੇ ਪੁਲਿਸ ਦੇ ਬਿਨਾਂ ਕੰਮ ਵੀ ਨਹੀਂ ਹੋਣਾ।
ਵਾ।
ਨਕਲੀ ਪੁਲਿਸ ਹੀ ਕੰਮ ਨਹੀਂ ਹੋਣਾ, ਕੰਮ ਹੋ ਗਿਆ ਵਾ। ਮੈਂ
ਜ਼ਮੀਨ ਤਾਂ ਅਸਲੀ ਨੇ, ਕਿੱਲਾ ਤਾਂ ਅਸਲੀ ਆ ਨਾ।
ਅਸਲੀ ਤੇ ਮੈਂ ਮੈਂ ਕੌਣ ਤੇ ਤੂੰ ਕੌਣ, ਹੁਣ ਪੁਲਿਸ ਵਾਲੇ ਰਹਿਣ ਦੇ।
ਤੇ ਫੇਰ ਜੇ ਉੱਥੇ ਵਿਚਾਰੇ ਫੜੇ ਜਾਂਦੇ, ਜੇ ਫੜੇ ਜਾਂਦੇ ਏਡਾ ਵੱਡਾ ਰਿਸਕ ਤੇ ਉਹ ਕਿੰਨੇ ਝੱਲਣਾ ਸੀ?
ਹਾਂ ਹਏ,
ਇਹਨੂੰ ਮੈਂ ਆਖਿਆ ਲੱਲੂ ਜੀ ਨੂੰ ਐ ਪੁਲਿਸ ਲੈ ਹੈ ਉੱਥੇ, ਉਹਨੇ ਤੂੰ ਉਦਾਂ ਹੀ ਮੰਨ ਜਾਣਾ ਸੀ।
ਉਹ ਮੰਨਦੇ ਕਿੱਥੋਂ ਮੰਨਦੀਆਂ ਸੀ ਅਗਲੇ?
ਜਾ ਨੀ ਉਹ ਝੂਠਾ ਕਿਤੇ, ਉਹਦਾ ਝੂਠਾ ਭਰਜਾਈ ਤੇਰੀ ਲੁਤਰੀ, ਉਹਨੇ ਤਾਂ ਕਿਸੇ ਬੰਨੇ ਵੀ ਨਹੀਂ ਮੰਨਣਾ।
ਉਹਦੇ ਹੁਣ ਵੀ ਨਹੀਂ ਮੰਨਦੀਆਂ, ਉਹਦੇ ਪੁਲਿਸ ਵੇਖ ਕੇ ਨਹੀਂ ਮੰਨਦੀਆਂ। ਚਵਲਾਂ ਚਵਲਾਂ ਉਹਦੇ।
ਲੈ ਵੀ ਇੱਕ ਗੱਲ ਹੈਗੀ, ਪੁਲਿਸ ਕਮ ਨੀ ਡਰੀਆਂ, ਲੁਤਰ ਲੁਤਰ ਕਰੀ
ਹਾਏ ਮੈਂ ਕਿੱਥੋਂ ਦਵਾਂ?
ਉਹ ਤੇ ਗੱਲ ਆ ਜਿੱਦਾਂ
ਜਾਈਆਂ ਨਾ।
ਨਹੀਂ ਮੇਰੀ ਗੱਲ ਸੁਣ, ਮੈਂ ਹੁਣ ਦਾ ਕਿੱਥੋਂ ਦਵਾਂ, ਹੁਣ ਮੈਨੂੰ ਪੈਲੀ ਮਿਲੂ ਹੈ?
ਜੇਲੇ ਰਹੀਆਂ ਹੁੰਦੀਆਂ। ਦਸ ਨਹੀਂ ਪੰਦਰਾਂ, ਪੰਦਰਾਂ ਦੇ ਦਸ ਤੇ ਗੱਲ ਹੋਈ, ਹੁਣ ਪੰਜ ਹੋਰ ਮੰਗਦੇ ਆ।
ਪੰਦਰਾਂ ਦਾ ਤੇ ਨੀ ਮੰਨੇ ਅਗਲੇ, ਦਾ ਨੀ ਮੰਨੇ, ਦਾ ਤੇ ਨੀ ਮੰਨੇ।
ਹਾਏ ਉਦੋਂ ਆਂਦਾ ਸੀ ਪਾ
ਛਾਪ ਛੂਪ ਦੇ ਦੇ ਆਪਣੀ, ਗਹਿਣੇ ਪਾ ਲੈਂਦੇ ਜਾਂਦੇ ਆ।
ਨਹੀਂ ਇਹ ਨਕਲੀ ਆ ਵੇ, ਤੇ ਆਰਟੀਫਿਸ਼ਲ ਆ।
ਦਿਖਾ। ਕੋਈ ਨਹੀਂ ਵੀ ਆ।
ਆਹੋ ਨਕਲੀ ਆ ਦੀਦੀ, ਨਕਲੀ ਆ ਇਹ। ਆਹੋ ਲੈ ਮੈਂ ਯਕੀਨ ਨਹੀਂ, ਨਕਲੀ ਆ ਭੈਣੇ, ਮੈਨੂੰ ਤੇਰੇ ਭਰਾ ਨੇ ਕਿੱਥੇ ਅਸਲੀ ਪਾਉਣੀਆਂ ਵਾ, ਨਾ ਤੇਰੀ ਮਾਂ ਨੇ।
ਹਾਏ ਹਾਏ, ਛਾਪ ਵੀ ਆਪਣੇ ਵਰਗੀ ਲਈ ਫਿਰਦੀ ਆ।
ਮੇਰੀ ਗੱਲ ਸੁਣ, ਹੁਣ ਮੈਂ ਕਿੱਥੋਂ ਤੁਹਾਨੂੰ ਤੁਹਾਨੂੰ ਮੈਂ ਕਿੱਥੋਂ ਪੰਦਰਾਂ ਦੇ ਦਾਂ ਹੁਣ?
ਪੈਸੇ ਦੇ ਪੈਸੇ।
ਹਾਏ ਹਾਏ, ਮੁੰਡੇ ਨੇ ਉੱਥੇ ਉਹ ਅਗਲਿਆਂ ਨੇ ਆਏ ਨਾ ਬਿਸਤੀ ਦਾ ਘਰ, ਤੂੰ ਉਹ ਗੱਲ ਹਰ ਗੱਲ ਨੂੰ ਮਜ਼ਾਕ ਸਮਝਦੀ ਆ।
ਹਾਏ ਤੇ ਦੋਸਤ ਹੀ ਆ ਅਜੇ ਤੇ ਗੂਠਾ
ਉਹ ਦੋਸਤਾਂ ਦੀ
ਉਹ
ਵੇ ਮੇ
ਗੱਲ ਨਹੀਂ ਹੈ, ਜ਼ਬਾਨ ਵੀ ਇੱਕ ਚੀਜ਼ ਹੁੰਦੀ ਆ।
ਗੱਲ ਸੁਣ, ਅਗਲੇ ਨੀ ਜਰਦੇ ਹੁੰਦੇ, ਸਾਡੇ ਵਰਗੇ ਨੀ ਆ ਸਾਰੇ, ਅਗਲੇ ਨੀ ਜਰਨਾ, ਅਗਲੇ ਉਹਨਾਂ ਨਾਲ ਪਿੱਛੇ ਪਹੁੰਚ ਜਾਣ ਉੱਥੇ।
ਭੈਣੇ ਗੱਲ ਤੇ ਸੁਣੇਗੀ, ਅਗਲੀ ਨੇ ਗੂਠਾ ਲਾਇਆ ਹੀ ਆ ਅਜੇ ਹੁਣ ਉੱਤੇ ਕੋਲ। ਹਾਏ ਮੇਰੀ ਗੱਲ ਸੁਣ,
ਬਸ ਅੰਗੂਠਾ ਲਾਤਾ ਕੋਰੇ ਕਾਗਜ਼ ਤੇ, ਜੋ ਮਰਜ਼ੀ ਲਿਖ ਲੈ ਪਿੱਛੇ ਹੁਣ।
ਅੱਛਾ ਆਪ ਲਿਖ ਲਾ,
ਭਾਵੇਂ ਦੋ ਕਿੱਲੇ ਲੈ ਲਾ।
ਹਾਂ, ਭਾਵੇਂ ਦੋਵੇਂ ਲਿਖ ਲੈ, ਦੋਵੇਂ ਲਿਖ ਲੈ ਭਾਵੇਂ।
ਆਹੋ
ਮੈਂ ਤੇ ਏਦਾਂ ਕਹਿਣ ਡਈ ਆ ਤੂੰ ਵੀ ਲੈ ਲਈਏ ਤੇ ਉਹ ਚੋਂ ਕਿੱਲਾ ਤੂੰ ਲੈ ਜਾ ਤੇ ਕਿੱਲਾ ਮੇਰਾ।
ਕਿੱਲਾ ਸਾਡਾ। ਬੜੀ ਸਿਆਣੀ ਆ ਮੈਂ, ਆਪਣੇ ਪਿਓ ਦੀ ਜਾਇਦਾਦ ਖੜਨੀ ਆ, ਪਿਓ ਦੀ ਜਾਇਦਾਦ ਖੜਨੀ ਆ, ਆਪਣੇ ਦੀ ਜਿਹੜਾ ਮੇਰਾ ਹੱਕ ਵਾ।
ਕਿਉਂ ਲਾ ਤੇ ਨਹੀਂ, ਇਧਰੋਂ ਵੀ ਇੱਕ ਕਿੱਲਾ ਲੈ ਲੈਨੇ ਆ ਤੇ ਇੱਕ ਇਧਰੋਂ ਲੈ ਲੈਨੇ ਆ,
ਨਹੀਂ ਪਤਾ ਹੀ ਹਰਾਮ ਦੀ ਕਮਾਈ ਨਹੀਂ ਲੈਣੀ, ਹਰਾਮ ਦੀ ਕਮਾਈ ਨਹੀਂ ਲੈਣੀ ਅਸੀਂ,
ਕਿਉਂ ਤੇ ਏਦਾਂ ਕੋ ਕੀ ਗੱਲ ਆ? ਮੈਂ ਤੂੰ ਤੂੰ ਬੜਾ ਸਿਆਣਾ ਮੈਂ ਨਹੀਂ ਵੇ।
ਕਿ ਡੇਢ ਡੇਢ ਕਰ ਲੈਨੇ ਆ।
ਰਹਿਣ ਦੇ ਦਫਾ,
ਉਹ ਮੈਨੂੰ ਹਜਮ ਹੋ ਜਾਣੀ ਆ।
ਚੰਗਾ ਚੁੱਪ ਕਰ, ਚੱਲ ਮੈਂ ਤੇਰੇ ਨਾਲ ਬਹੁਤਾ ਉਹ ਗੱਲਾਂ ਨਹੀਂ ਕਰਨੀਆਂ ਵਾਧੂ ਘਾਟੂ।
ਸਾਨੂੰ ਨਹੀਂ ਹੁੰਦੀ ਹੁੰਦੀ।
ਕੋਈ ਨੀ ਪੈਲੀ ਨਾ ਹੋਲਣ ਦੇ ਮੇਰੇ ਤੇ ਮੈਂ ਪੰਦਰਾਂ ਹਜ਼ਾਰ ਮੁੰਡਿਆਂ ਨੂੰ ਪੰਦਰਾਂ ਦਾ ਵੀਹ ਦੇ ਦੂੰਗੀ ਬਸ।
ਹੁਣ ਨੀ ਮੇਰੇ ਕੋਲ, ਮੈਂ ਕਿੱਥੋਂ ਦੇਣਾ ਵਾ?
ਆ ਨੀ ਆ ਤੇਰੀ ਗੱਲ ਝੂਠੀ, ਅਗਲਾ ਤੇਰੀ ਧੌਣ ਤੇ ਅੰਗੂਠਾ ਲਾ ਲਿਆ। ਸਾਨੂੰ ਨਾ ਕਹੀਂ ਏਦਾਂ ਦੀ ਗੱਲ ਮੁੜ ਕੇ ਨੀ ਕਰਨੀ।
ਯਾਰ ਪੈਸੇ ਦਓ ਵੀ।
ਤੂੰ ਵੀਹ ਹਜ਼ਾਰ ਰੁਪਈਏ ਤੋਂ ਮੁੱਕਰੀ ਜਾਨੀ ਆ ਤੇ ਕੱਲ ਨੂੰ ਸਾਨੂੰ ਅੰਗੂਠਾ ਕਿਹਨੇ ਲਾ ਕੇ ਦੇਣਾ?
ਪੰਦਰਾਂ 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 ਕੀ ਨਿਕਲੀ
ਨਾਲੇ ਨਕਲੀ ਆ ਉਹ, ਹੰ, ਮੁੰਡਾ।
ਕੰਮ
ਮੈਨੂੰ ਤੇ
ਆ?
ਅਸਲੀ ਕੀਤਾ ਉਹਨਾਂ ਨੇ।
ਹਾਏ ਮੈਨੂੰ ਤੇ ਸ਼ੱਕ ਪੈਣ ਡਿਆ ਵੇ, ਉਦੋਂ ਜਦੋਂ ਤੂੰ ਲਿਆਇਆ ਬਾਬਾ ਛਣਕਣਾ, ਮੈਨੂੰ ਤੇ ਉਹਦੇ ਵਰਗਾ ਮੁੰਡਾ ਲੱਗਦਾ ਸੀ।
ਲੈ ਇਹਨੂੰ ਉਦੋਂ ਦੇ ਬਾਬੇ ਛਣਕਣੇ ਦੀਦੇ ਸਾਰੇ।
ਉਹਦਾ ਉਹਦਾ
ਹਾਂ
ਮੈਨੂੰ ਮੁੰਡਾ ਉਹ ਜਿਹੜਾ ਪੁਲਿਸ ਵਾਲਾ ਉਦਾਂ ਦਾ ਲੱਗਦਾ ਸੀ।
ਭਰਾ ਵਾ ਉਹਦਾ। ਹਾਂ ਭਰਾ ਬਾਬੇ ਦਾ।
ਹਾਏ ਨੀ ਆਹ ਕੌਣ ਆ?
ਹਾਂ ਹਾਏ ਮੈਂ ਮਰ ਜਾ, ਨਹੀਂ ਕੋਈ ਮਕਾਨੇ ਤੇ ਨਹੀਂ ਆ ਗਿਆ ਨਖੱਤੀਓ।
ਨੀ ਰੋਂਦੀ ਆਉਣ ਡਈ ਆ ਕੋਈ।
ਹਾਏ ਚੁੱਪ ਕਰੋ,
ਵੇਖਾਂ ਭਲਾ ਕੌਣ ਆ।
ਜਾਵੇ ਮੈਂ ਵੇਲੀਆਂ ਗਾਣੇ ਗੁਣੇ ਸੁਣੀਆਂ ਮਾਰ।
ਕਿੱਥੇ ਚੁੱਪ ਕਰ ਭਾਬੀ, ਚੁੱਪ ਕਰ।
ਆਨੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ ਮਾਸੀ ਅੱਲਾ?
ਹਾਂ
ਐ ਮਾਸੀ ਕਿਤੇ ਕੁੰਦੀ ਮੈਂ ਫੁੱਲ ਕਰਦੇ।
ਬਸ ਕਰ ਭਾਬੀ।
ਆ ਨਹੀਂ ਮੈਨੂੰ ਤਾਂ ਤੂੰ ਦੱਸਿਆ ਨਹੀਂ ਕਿਤੇ ਚੌਥੇ ਦਾ ਵੀ।
ਹਾਏ ਆਂਦੀ ਮਰ ਗਈ ਮਾਸੀ। ਭਾਬੀ ਚੁੱਪ ਕਰ, ਭਾਬੀ ਚੁੱਪ ਕਰ, ਦੀਦੀ
ਗੱਲ ਸੁਣ ਕਿ
ਐ ਦੀਦੀ, ਮੈਨੂੰ ਮਾਸੀ ਦਾ ਕਿਉਂ ਨਹੀਂ ਦੱਸਿਆ?
ਚੁੱਪ ਕਰਾ, ਆਂਢ
ਮੈਨੂੰ
ਚੁੱਪ ਕਰਾ।
ਗੁਆਂਢ ਇਕੱਠਾ ਕਰ ਲੈਣਾ ਈ।
ਚੌਥੇ ਦਾ ਵੀ ਨਹੀਂ ਦੱਸਿਆ।
ਹਾਂ ਚੁੱਪ ਕਰ, ਮੈਂ ਤੇ ਪਤਾ ਨਹੀਂ ਲੱਗਾ। ਚੱਲ ਚੁੱਪ ਆ ਜਾ, ਅੰਦਰ ਆ ਜਾ, ਚੁੱਪ ਕਰ, ਚੁੱਪ ਕਰ। ਹਾਂ
ਇਹ ਕਿਤੇ ਏਦਾਂ ਗੱਲਾਂ ਮਾਸੀ ਕਰੇ ਦਾਨੀ ਜੱਟੀ, ਕਿਤੇ ਮੂੰਹ ਚ ਫੁੱਲ ਕਰਦੇ। ਤੂੰ ਤਾਂ ਕਹਿੰਦਾ ਮੈਨੂੰ ਚੌਥੇ ਦਾ ਵੀ ਨਹੀਂ ਦੱਸਿਆ।
ਚੁੱਪ, ਚੌਥਾ ਹੋਣਾ ਜੀ।
ਆਏ ਨਾ ਕਿਤੇ ਮੈਨੂੰ ਭੋਗ ਦਾ ਹੀ ਦੱਸਦੇ ਹੁਣ।
ਚੁੱਪ ਕਰਾ, ਇਹਨੇ ਲਾਗੇ ਲਾਗੇ ਆਂਢ ਗੁਆਂਢ ਇਕੱਠਾ ਕਰ ਲੈਣਾ ਈ।
ਚੱਲ ਆ ਜਾ, ਕੋਈ ਆ ਜਾ, ਆ ਜਾ ਅੰਦਰ।
ਆਏ ਮੈਨੂੰ ਤਾਂ ਗਲੀ ਚੋਂ ਪਤਾ ਲੱਗਾ।
ਹੈਂ ਹਾਏ
ਚੱਲ ਅੰਦਰ
ਵੇ ਵੇ ਨਰਕਣਿਆ, ਚੱਲ ਬਹਿ ਬਹਿ।
ਪਾਣੀ ਦਵਾਂ ਇਹਨੂੰ ਅੰਤਰੀ ਨੂੰ।
ਹਾਂ ਵੇ ਹਾਏ ਹਾਏ ਹਾਏ, ਬੰਦ ਕਰ ਨਾਨੀ ਮਰੀ, ਬੰਦ ਕਰ, ਬੰਦ ਕਰ। ਚੱਲ ਚੁੱਪ ਕਰ, ਚੁੱਪ ਕਰ ਵੇ, ਬੰਦ ਕਰ ਖੱਤਿਆ। ਇਹ ਇਹਨੂੰ ਪਤਾ ਨਹੀਂ ਆ ਇਹ ਨਿਆਣਾ। ਹਾਏ ਨੀ ਮੈਂ ਤੇ ਕੀ ਕਰਾਂ, ਮੈਂ ਤੇ ਆ ਬਹਿ ਤਾਂ ਹੋ ਕੇ ਬਹਿ।
ਹਾਏ, ਮੈਨੂੰ ਤਾਂ ਗਲੀ ਚੋਂ ਪਤਾ ਲੱਗਾ, ਕਿਸੇ ਨੇ ਦੱਸਿਆ ਹੀ ਨਾ।
ਹਾਂ ਤਾਂ ਹੋ ਬਹਿ, ਲੈ ਪਾਣੀ
ਲੈ ਪਾਣੀ ਪੀ, ਪਾਣੀ
ਹਾਏ ਨੀ ਮੈਂ ਕੀ ਪਾਣੀ ਪੀਣਾ, ਮੈਨੂੰ ਤੁਸੀਂ
ਲੈ।
ਕੀ ਗੱਲ ਹੋਈ ਆ?
ਹਾਂ
ਸੱਦਿਆ ਨੀ।
ਕੀ ਗੱਲ ਹੋਈ ਆ?
ਚੱਲ ਚੁੱਪ ਕਰ, ਚੁੱਪ ਕਰ। ਵੇਲਾ ਮੇਰੀ ਭਾਬੀ ਉੱਤੋਂ ਨਾਨੀ ਮਰ।
ਨਾਨੀ ਤੇਰੀ ਨੂੰ ਰੋਣ ਡਈ ਆ।
ਹਾਂ
ਇਹਨੂੰ ਬਲੱਛਣੀ ਨੂੰ ਮਾਰ ਕੇ ਸਾਰਾ।
ਹਾਏ ਹੁਣ ਭੋਗ ਕਿੱਦਣ ਵਾ?
ਚੱਲ ਚੁੱਪ ਕਰ। ਦੱਸ ਦੱਸ।
ਹਾਂ ਭੈਣ
ਚੌਥਾ ਆਉਂਦਾ ਭੋਗ ਤੋਂ ਪਹਿਲਾਂ।
ਚੌਥਾ ਪਹਿਲਾਂ, ਚੌਥਾ ਵਾ।
ਆਹ ਨਾ ਤੁਸੀਂ ਮੈਨੂੰ ਚੌਥੇ ਦਾ ਕਿਹੜਾ ਦੱਸਣ ਡੇ ਕਿੱਦਣ ਵਾ?
ਨੀ ਬਲੱਛਣੀ ਜੀ
ਪਾਣੀ ਪੀਣਾ?
ਕੋਈ ਨੀ, ਮੇਰੀ ਗੱਲ ਸੁਣ, ਪਾਣੀ ਪੀ ਲੈ ਘੁੱਟ।
ਤੇਰਾ ਵੇ ਹਾਂ ਚੌਥਾ।
ਹਾਏ ਫੜ ਕਿੱਦਾਂ ਪਿਆਰ ਸੀ ਉਹਦੇ ਨਾਲ ਵੇਲਾ।
ਨਹੀਂ,
ਲੈ ਪੀ ਪਾਣੀ ਪੀ, ਇੱਥੇ ਹੁੰਦੀ ਅੱਜ ਤੈਨੂੰ ਪਤਾ ਲੱਗਣਾ ਸੀ ਕਿੰਨਾ ਕਰਦੀ ਆ ਨਾ।
ਪਾਣੀ ਘੁੱਟ। ਆ ਚੁੱਪ ਆ ਵੇਖ ਲੈ ਹਨਾ।
ਹਾਂ
ਇਹ ਮੇਰੀ ਗੱਲ ਸੁਣ, ਤੈਨੂੰ ਕਿੱਦਾਂ ਪਤਾ ਲੱਗਾ ਵਾ?
ਐਵੇਂ ਤਾਂ ਗਲੀ ਚੋਂ ਭੈਣੇ ਪਤਾ ਲੱਗਾ। ਮੈਂ ਤਾਂ ਸੁੱਜਿਆ ਕੋਕਣਾ, ਮੈਂ ਤਾਂ ਚੱਪਲਾਂ ਪਾਈਆਂ ਨੱਠੀ ਏਦਾਂ ਹੀ। ਮੈਂ ਹਾਏ ਮਾਸੀ ਨੂੰ ਕੀ ਹੋ ਗਿਆ?
ਤੇਰੇ ਨਾਲ ਤੇ ਇਹੋ ਹੀ ਚੰਗੀ ਆ। ਹਾਏ ਮੇਰੀ ਮਾਂ ਇੰਨੀ ਚੰਗੀ, ਹਾਏ ਲੋਕੀ ਏਦਾਂ ਰੋਣਗੇ ਮੇਰੀ
ਹੈਂ
ਹਾਏ।
ਮਾਂ ਨੂੰ।
ਕੀ ਕਹਿੰਦੀ? ਚੁੱਪ, ਚੱਲ ਕੋਈ ਨੀ, ਹੌਸਲਾ ਰੱਖ, ਹੌਸਲਾ ਰੱਖ। ਆਂਦੇ ਹੁੰਦੇ ਰੱਬ ਦੀ ਕੀਤੀ ਨੂੰ ਕੌਣ ਮੋੜ ਸਕਦਾ।
ਦੱਸ
ਕੀ ਗੱਲ ਹੋਈ ਮਾਸੀ ਨੂੰ?
ਇਹਨੇ ਸਾਰੇ ਰੌਲਾ ਪਾ ਲਿਆ।
ਦੱਸਦੇ ਆ।
ਸੱਚੀ ਗੱਲ ਦੱਸਦੀ ਐ, ਸੱਚੀ
ਹੈਂ
ਕੀ ਗੱਲ ਹੋਈ ਮਾਸੀ ਨੂੰ?
ਗੱਲ। ਕੁਛ ਵੀ ਨੀ ਆਇਆ, ਕੁਛ ਵੀ ਨੀ ਆਇਆ।
ਹੋਇਆ ਕੁਛ ਵੀ ਨਹੀਂ ਆ, ਤੈਨੂੰ ਪਤਾ ਕੀ ਹੋਇਆ?
ਅਟੈਕ ਹੋ ਗਿਆ ਸੀ?
ਹਾਏ ਨਹੀਂ
ਨਾ ਸੁੱਖੀ ਸਾਂਦੀ ਏਦਾਂ ਨਾ ਕਹਿ ਮਾਂ ਵਾ।
ਸਿਰ 'ਚ ਗੜਾਸੀ ਵੱਜੀ ਆ।
ਹਾਏ ਕਿੰਨੇ ਮਾਰਤੀ?
ਉਹ ਤੁਹਾਡੇ ਉਹ ਵਰਿੰਦਰ ਨੇ, ਕਾਤਲ ਨੇ।
ਉਹਨਾਂ ਉਹੀ ਮਾਰ ਕੇ ਗਏ ਕਿ ਗੁਆਂਢੀ
ਓਏ ਉਹਨਾਂ ਨੂੰ ਖੱਤਿਆਂ ਨੂੰ ਲੋੜਾ ਪੈ ਜੀ, ਉਹ ਮਾਰ ਕੇ ਗਏ।
ਉਹ ਮਾਰ ਗਏ।
ਹਾਂ,
ਬਚ ਗਈ ਆ ਪਰ
ਹੈਂ?
ਬਚ ਗਈ ਆ, ਬਚ ਗਈ ਆ।
ਬਚ ਗਈ ਆ।
ਹਾਂ,
ਤੁਹਾਨੂੰ ਲੋੜਾ ਪੈ ਜੀ ਉਹਨਾਂ ਦਾ, ਮੈਨੂੰ ਦੱਸਿਆ ਨੀ, ਮੈਨੂੰ ਰਿਵਾਲਵਰ ਮਾਰਤਾ।
ਨਹੀਂ
ਮੇਰੀ ਗੱਲ ਸੁਣ,
ਚੁੱਪ ਹੀ ਨਹੀਂ
ਦੱਸਦੇ ਕੀ, ਤੂੰ ਚੁੱਪ
ਅਸੀਂ ਸੋਚਣ ਡਏ
ਹੋਣ ਡਈ।
ਹੀ ਨਹੀਂ ਹੋਣ ਡਈ।
ਆ ਦੱਸੀ ਨਾ ਹੋਰ ਕਿਸੇ ਨੂੰ ਵੀ।
ਹਾਂ
ਇਹ ਨਾ
ਬਚ ਗਈ ਤਾਂ ਅਸੀਂ ਨੇ ਇਹਨਾਂ ਨੂੰ ਦੱਸਿਆ।
ਹੁਣ ਲਾ ਲਾ ਗਾਣੇ, ਗਾਣੇ ਲਾ ਲਾ ਹੁਣ,
ਇਹਨਾਂ ਨੇ ਰੁਕ ਜਾ,
ਨਹੀਂ ਖਲੋ ਜਾ ਇੱਕ ਮਿੰਟ,
ਇਹਨੂੰ ਤਾਂ ਪਤਾ ਹੀ ਆ ਹੁਣ।
ਪਤਾ ਕੀ ਆ, ਉਹਨਾਂ ਨੇ ਕੰਮ ਹੀ ਏਡਾ ਵੱਡਾ ਕੀਤਾ ਤੇ ਅਸੀਂ ਦੱਸਿਆ ਹੀ ਨਹੀਂ ਫਿਰ ਉਹਨਾਂ ਨੂੰ ਵੀ ਬਚ ਗਈ ਆ।
ਹਾਂ
ਤੇ ਪੁਲਿਸ ਖੜੀ ਫਿਰ ਅਸੀਂ, ਹਾਂ ਅਸੀਂ ਤੇ
ਤੂੰ ਸੁਣ ਨਹੀਂ ਡਈ ਸਾਡੀ, ਤੂੰ ਤਾਂ ਸਾਡੀ
ਮੈਨੂੰ ਨੀ ਦੱਸਿਆ ਤੁਸੀਂ ਤਾਂ ਮੈਨੂੰ ਕਿਤੇ ਮਾਰਤਾ।
ਤੇਰੇ ਬਦਲੇ ਲੈਣ ਦੇ ਪਿੱਛੇ ਪੁਲਿਸ ਖੜੀ, ਪੁਲਿਸ ਖੜੀ ਤੇ ਫਿਰ ਆਪਾਂ ਪਹਿਲੀ ਲਿਖਾ ਲਈ ਆਪਣੀ।
ਅਸੀਂ ਪੁਲਿਸ ਖੜੀ ਓ ਤੇ ਤੇਰਾ ਭਲਾ ਹੀ ਹੋਵੇ ਲਖਾ ਲਈ।
ਚਿੱਟੇ ਗਾ ਕੇ ਤੇ ਅੰਗੂਠਾ ਲਵਾ ਲਿਆ।
ਇਹਨਾਂ ਨੇ ਨਾਂ ਲਾਇਆ ਨਾ ਇਥੋਂ, ਉਹ ਤੇ ਮੇਰੀ ਸੱਸ ਦੇ ਮੂੰਹੋਂ ਗੱਲਾਂ ਨਿਕਲ ਗਈਆਂ ਸੀ, ਮੈਂ ਭਾਬੀ ਤੇਰਾ ਨਾਂ ਕਿੱਥੇ ਲੈਣਾ ਸੀ, ਤੂੰ ਤੇ ਮੇਰੇ ਨਾਲ ਸਾਈ ਜੀ ਦੀ ਨਹੀਂ ਇੰਨਾ
ਅੱਛਾ,
ਤੇਰਾ ਬਦਲਾ ਲਿਆ ਈ ਅਸੀਂ ਤੇਰਾ, ਤੂੰ ਹੁਣ ਇਹਦਾ ਨਾ ਛੱਡੀ ਹੱਥ।
ਕਰਦੀ, ਬਦਲਾ ਲਿਆ ਈ। ਚੰਗਾ ਮੇਰਾ ਖਹਿੜਾ ਨਾ ਛੱਡੀ, ਮਿਲਦੀ ਗਿਲਦੀ ਰਹੀ ਮੈਨੂੰ ਮਾੜੀ ਚੰਗੀ, ਤੇ ਮੈਂ ਮਤਲਬ ਚੌਲਾਂ ਨੂੰ ਚਿੱਟੀਆਂ ਕਰ ਛੱਡੀਆਂ। ਹੁਣ ਗੂਠਾ ਲਵਾ ਲਿਆ ਈ, ਬੁੜੀ ਦਾ ਰੋਂਦੀਆਂ ਹੋਣੀਆਂ।
ਤੇ ਚੌਲਾਂ ਵਾਂਗੂ ਚਿੱਟੀਆਂ ਮੈਂ ਵੀ ਬੜੀਆਂ ਕੀਤੀਆਂ,
ਤੂੰ ਕਿ-
ਕਿਉਂ ਕਿੱਦਾਂ?
ਤੁਸੀਂ ਵੇਖੀਆਂ ਨਹੀਂ ਉਧਰ ਸੁੱਜੀਆਂ ਫੁੱਲੀਆਂ?
ਹਾਏ ਹਾਏ, ਤਾਂ ਹੀ ਮੈਂ ਕਿਹਾ ਨੀ, ਮੈਂ ਕਿਹਾ ਮੂੰਹ ਜਿਹਾ ਕੋ ਰੰਗਿਆ ਇਹਨਾਂ ਦਾ।
ਹਾਂ ਨੀ
ਤੇਰੇ ਨਾਲ ਦੋ ਹੱਥ ਕਦੋਂ ਕੀਤੇ?
ਹਾਏ, ਮੇਰੇ ਨਾਲ ਤੇ ਭੈਣੇ ਜਾ ਕੇ ਲੜੀਆਂ ਨਖੱਤੀਆਂ ਦੋਵੇਂ ਨੌ ਸੱਸ ਮੈਨੂੰ ਕੱਲੀ ਨੂੰ ਪੈ ਗਈਆਂ। ਤੇ ਫੇਰ ਤੇ ਕਿਤੇ ਮੇਰੇ ਦਵਿੰਦਰ ਪੈਣ
ਹਾਏ
ਹਾਏ ਤੇ ਦੋਵੇਂ ਰਗੜਤੀਆਂ।
ਤੇ ਫੇਰ ਮੈਂ ਕੀ ਕਰਦੀ, ਜਿੱਦਾਂ ਫੇਰ ਮੇਰਾ ਦਾਅ ਲੱਗਾ ਫੇਰ ਮੈਂ ਵੀ ਚਿੱਪਤੀਆਂ।
ਹਾਂ ਮੈਂ ਨੀ ਬਹੁਤ ਵਧੀਆ ਕੀਤਾ ਈ। ਸਾਨੂੰ ਪਤਾ ਕੀ ਆਂਦੀਆਂ, ਕਹਿੰਦੀਆਂ ਅਸੀਂ ਮੈਂ ਇਹਨੂੰ ਲਵ- ਕੁੱਟਿਆ ਤੇ ਉਹ ਆਖੇ ਮੈਂ ਇਹਨੂੰ ਕੀਤਾ।
ਓਹੋ, ਸਾਡੇ ਕੋ ਮਾਮੀ ਤੇਰੀ ਇਹ ਤੇ ਕੁਛ
ਆਹੋ
ਹੈਂ ਕੀ
ਹਮ ਓਦਾਂ ਆਪਣੀ ਗੱਲ।
ਆਹੋ,
ਤੇ
ਤੇ ਹਾਂ
ਇਹਨੂੰ ਲਾਈਏ ਗੈਮ।
ਆਂਦੀ ਤੂੰ ਦਵਿੰਦਰ ਨੂੰ ਦੱਸ ਕੇ ਆਈ ਏ ਪੈਲੀ ਇਹਦਾ, ਤੂੰ ਦਵਿੰਦਰ।
ਅੱਛਾ
ਮੈਂ ਕਿਹਾ ਨਖੱਤੀਏ, ਮੈਂ ਤੇ ਪਹੁੰਚੀ ਨੀ ਦਵਿੰਦਰ ਕੋ।
ਲੱਲਾ ਪੈਲੀ ਹੁਣ ਅਸੀਂ ਤੇ ਹੋਰ ਨਹੀਂ ਹੋਰ ਤੇ ਹੋਰ, ਤੂੰ ਤੇ ਚੱਲ ਭਰਜਾਈ ਮੇਰੀ ਗੱਲ ਕਰ ਲੈਨੀ ਆ, ਵੇਲਾ ਸਾਕੀ ਬਣੀ ਨੀ।
ਉਹ ਆਂਦੀ ਸੀ ਨਾ ਦਾ ਨਾ ਤੇਰਾ ਲੈਂਦੀ ਦਵਿੰਦਰ।
ਅਸੀਂ ਤੇ ਪੁਲਿਸ ਵੀ ਨਕਲੀ ਖੜੀ ਸੀ ਤੇ ਇਹਦੇ
ਆਹ
ਅੱਛਾ
ਦੋਸਤ ਸੀ, ਅੰਗੂਠਾ ਲਵਾ ਲਿਆ ਈ
ਨਕਲੀ ਪੁਲਿਸ ਕਰਕੇ ਅੰਗੂਠਾ ਲਵਾ ਲਿਆ ਲਾ।
ਚੱਲ ਚੰਗਾ ਹੋਇਆ।
ਤੇ ਉਹਨਾਂ ਉਹਨੂੰ ਭਜਾਤਾ ਹੀ ਉਹ।
ਹਾਏ ਹਾਏ, ਜਦੋਂ ਇਹ ਅੰਤਰੀਆਂ ਨੂੰ ਪੁੱਛਣਾ ਨਾ ਕਿਤੇ ਮਾਸਾ ਸਾਗ ਲੈ ਜਾ ਤੋੜ ਕੇ, ਆਖਣਾ ਨਾ ਅਸੀਂ ਤੇ ਐਤਕੀ ਬੀਜਿਆ ਹੀ ਨਹੀਂ ਆਪਣੇ ਜੋਗਾ।
ਹਾਂ
ਚੱਲ ਹੁਣ ਪੈ ਗਈ ਠੰਡ, ਰਹਿ ਗਈ ਅੱਧੀ ਕੁ ਕਿੱਲੀ ਕੋਲ।
ਉਹ ਵੀ ਲੈ ਲੈਣੀ।
ਵਧੀਆ ਏਦਾਂ ਹੀ ਚ ਹਾਂ ਵੇ ਚੁੱਪ ਕਰ, ਬੰਦ ਕਰ।
ਇਹ ਇੰਨੇ ਕੀ ਸਿਰ ਖਾਧਾ ਵਾ।
ਨਾ ਇਹਨੇ ਸਿਰ ਖਾਦ ਇਹਨੂੰ ਬਥੇਰਾ ਸਮਝਾਉਣ ਡਏ ਆ ਤੇ ਮੰਮੀ ਅਸੀਂ ਗਾਇਬ ਕਰਤੀ ਆ।
ਅੱਛਾ
ਮੈਂ ਕਿਹਾ ਇਹਨਾਂ ਨੂੰ ਇਹੋ ਡਰ ਪਾਇਆ ਵੀ ਸਾਡੀ ਮਾਤਾ ਮਰ ਗਈ, ਸ਼ੀਸ਼ੇ ਚ ਲਾਈ ਆ।
ਤੂੰ ਪੁੱਛੀ ਸਗੋਂ ਜਾ ਕੇ, ਕਹੀਂ
ਤੇ ਤੂੰ ਪੁੱਛੀ
ਕੋਈ ਨੀ,
ਗਈਆਂ ਨੀ ਤੁਸੀਂ?
ਆਖੀ ਮੈਂ ਤੇ ਗਈ ਹਾਂ ਸੰਸਕਾਰ ਤੇ, ਆਖੀ ਅੱਜ ਹੀ ਹੋਇਆ ਹੀ, ਆਖੀ ਹੈ ਪਾ ਕੇ ਆਵੀਂ,
ਜਾਊਂਗੀ ਮੈਂ, ਜਾਊਂਗੀ ਨਾਲੇ ਨਖੱਤੀਆਂ ਦੇ ਕਾਲਾ ਲੂਣ ਰਗੜ ਕੇ ਜ਼ਖਮਾਂ ਤੇ ਪਾ ਕੇ ਆਊਂ ਚਾਵਲਾਂ ਦੇ।
ਹਾਂ
ਆਖੀ ਮੈਂ ਗਈ ਨੀ, ਇਹਨਾਂ ਬੜਾ ਹੀ ਆਖੀ ਕੀਤਾ, ਆਖੀ ਉਹਦਾ ਪ੍ਰੋਗਰਾਮ ਬੁੜੀ ਦਾ ਦੱਸੀ ਨਾ ਉਹਦਾ ਗੁੱਸਾ ਨਾ ਕਰੀ ਤੂੰ, ਗੁੱਸਾ ਨਾ ਕਰੀ ਤੂੰ।
ਹਾਂ ਨਹੀਂ ਨਾ ਨਾ ਦੱਸ ਨਹੀਂ।
ਨਹੀਂ, ਮੈਂ ਗੁੱਸਾ ਕੀ ਕਰਨਾ, ਹੋਰ ਤਰ੍ਹਾਂ ਹੋਣ ਡਿਆ ਓਦਾਂ।
ਤੇ ਮੈਂ ਏਦਾਂ ਕਹਿਣ ਡਈ ਵੀ ਜਿਹੜਾ ਗੂਠੇ ਤੇ ਗੂਠੇ ਤੇ ਸਾਈਨ ਲਵਾ ਲਏ ਆ ਨਾ, ਜਿਹੜੇ ਕਰਾ ਲਏ ਆ, ਏਦਾਂ ਗੂਠਾ ਲਵਾ ਲਿਆ, ਉਹ ਜਿਹੜਾ ਡੇਢ ਜਿੰਨਾ ਕਿੱਲਾ ਹੈਗਾ ਮੈਂ
ਹੂੰ ਆਹੋ
ਕਈ ਇਕੱਠ ਬੜਾ ਸੀ, ਕਈ ਇਕੱਠ ਬੜਾ ਸੀ, ਕਈ ਉਹਨੂੰ ਹੋਰ ਡਰਾ ਦੀ।
ਸਾਰੇ ਸਾਰੇ
ਕਈ ਉੱਥੇ ਦੇ ਲੋਕ ਕਹਿਣ ਡੇ ਸੀ ਵੀ ਇਹਦੇ ਕਾਤਲਾਂ ਨੂੰ ਲਿਆਓ, ਅਸੀਂ ਤੇ
ਉਹਨਾਂ ਨੂੰ ਅਸੀਂ ਏਦਾਂ ਏਦਾਂ
ਕੋਈ ਨੀ
ਕੁੱਟ-ਕੁੱਟ ਹੀ ਮਾਰ ਦੇਣੇ ਆ।
ਹਾਂ ਐਨ ਮੈਂ ਨੀ ਇੱਕ ਵਾਰੀ ਪੈਰਾਂ ਥੱਲੇ ਕੱਢਦੀ
ਕੋਈ ਨੀ, ਵੇਖੀ ਤੂੰ ਹੁਣ, ਮੈਂ ਹੁਣ ਵੇਖੀ ਤੂੰ ਹੁਣ ਮੈਂ ਵੀ
ਕਈ ਇਹਦੇ ਪੇਕੇ ਆਏ ਸੀ, ਪੇਕੇ ਬੜੇ ਤਗੜੇ।
ਹਾਏ ਨਾ ਕਹੋ ਏਦਾਂ, ਨਾ ਕਹੋ, ਮੈਨੂੰ ਹੋਰ ਤਰ੍ਹਾਂ ਹੁੰਦਾ, ਮੇਰੀ ਮਾਂ ਵਾ।
ਆਪਣਾ ਨਾਲ ਹੀ ਬਦਲਾ ਲਊ।
ਤੇ ਉਹਨੂੰ ਕੀ ਹੋਇਆ, ਚੰਗੀ ਭਲੀ ਘੋੜੇ ਵਰਗੀ।
ਹਾਂ ਭਲੀ ਆ।
ਨਹੀਂ ਨਾ, ਅੱਜ ਕੱਲ੍ਹ ਰੱਬ ਚੰਗੀ ਗੱਲ ਨਹੀਂ ਸੁਣਦਾ, ਮਾੜੀ ਤੇ ਨੇੜੇ ਹੋ ਕੇ ਸੁਣ ਲੈਂਦਾ ਵਾ।
ਚੱਲ ਰਹਿਣ ਦੇ, ਚੱਲ ਰਹਿਣ ਦੇ, ਰਹਿਣ ਨਹੀਂ ਕਹਿੰਦੇ ਅਸੀਂ ਤੇ ਨੇ ਵੱਡੀ ਵੱਡੀ ਉਮਰ ਹੋਵੇ ਤੇ ਅਸੀਂ ਤੇ ਤੈਨੂੰ ਮਹਾਂ ਚੁੱਪ ਕਰਾਇਆ ਕਿਤੇ ਸਾਡਾ ਸਰੀਕਾ ਇਕੱਠਾ ਹੋ ਜਾਣਾ ਸੀ ਤੇ ਗਾਣਾ ਟਸਣ ਕਰਦੀਆਂ ਫਿਰਦੀਆਂ ਪੈਲੀ ਲੈਣ ਦੀਆਂ ਮਾਰੀਆਂ।
ਹੋਰ ਹੋਰ ਗੱਲਾਂ ਕਰੋ, ਹੋਰ ਹੋਰ ਗੱਲਾਂ।
ਹਾਏ ਹਾਏ, ਮੈਨੂੰ ਕੀ ਪਤਾ ਸੀ, ਮੈਂ ਤਾਂ ਉੱਥੋਂ ਹੀ ਸੁਣਿਆ ਉਹਨਾਂ
ਹੈਂ ਆਹ
ਵੇਖਿਆ ਤਾਂ ਨੀ ਤੈਨੂੰ ਕਹਿੰਦੇ ਰੋਂਦੀ ਆਉਂਦੀ ਨੂੰ?
ਕੋਈ। ਨਹੀਂ, ਓਦਾਂ ਹੈ ਨਹੀਂ ਗਲੀ 'ਚ ਕੋਈ ਵੀ ਜਦੋਂ ਮੈਂ ਆਉਂਦੀ ਸੀ।
ਚੱਲ ਚੰਗਾ ਹੋਇਆ ਈ। ਆਹ ਸਾਡੀ ਗੁਆਂਢਣ ਜਿਹੜੀ ਆ ਲੱਗੀ ਆ, ਕਿਤੇ ਇਹ ਵੇਖ ਲੈਂਦੀ, ਇਹਨੇ ਤੇ ਪੈਰੀ ਜੁੱਤੀ ਨਹੀਂ ਪਾਉਣੀ, ਤੇਰੇ ਵਾਂਗੂ ਮਗਰੇ ਆ ਜਾਣਾ ਵੀ ਆਇਆ ਕੀ ਹੋ ਗਿਆ। ਇਹ ਤੇ ਇਹਦਾ ਤੇ ਬੜਾ ਰਿਕਾਰਡ ਆ, ਦੂਰੋਂ ਹੀ ਐ ਕਰਦੀ ਆਉਣਾ ਸੀ ਤੇ ਫਿਰ ਪਤਾ ਕੀ ਜਲੂਸ ਨਿਕਲ ਜਾਣਾ ਸੀ ਸਾਡਾ ਵੀ।
ਹੂੰ।
ਹਾਏ, ਮੈਨੂੰ ਤੇ ਆਪਣਾ ਭੈਣਾ ਕੋ ਸੁੱਝਾ, ਏਦਾਂ ਹੀ ਆ ਰੰਗ ਬਰੰਗਾ ਸੂਟ ਤੇ ਰੰਗ ਬਰੰਗੀ ਚੁੰਨੀ ਲੈ ਕੇ ਚੱਪਲਾਂ ਪਾ ਕੇ ਦੌੜੀ।
ਵੇਖ ਲੈ ਤੂੰ ਏਦਾਂ ਕਿਤੇ ਗੱਲਾਂ ਕਰਦੀ, ਆਂਢ
ਹੈਂ ਕਿਹਨੂੰ?
ਹੈਂ
ਗੁਆਂਢ ਵੀ ਕਈ ਚੰਗੇ ਹੁੰਦੇ ਆ।
ਲੈ ਇਹਨੂੰ ਤੇ ਮੈਂ ਕਦੀ ਨੀ ਗੱਲਾਂ ਕੀਤੀਆਂ ਵਿਚਾਰੀ ਨੂੰ।
ਪਿੱਛੇ ਜਿਹਾ ਕੀਤੀਆਂ ਸੀ ਇੱਕ ਵਾਰੀ।
ਲੈ ਇਹ ਜਾ, ਇਹ ਤੇ ਮੇਰੀ ਗੱਲ ਸੁਣ ਲਾ, ਹੁਣ ਮੈਂ ਫੋ ਪੇ ਫੋ ਫੱਟੀ ਚੁੱਪ ਕਰ, ਫੱਟੀ ਪੋਚਤੀ ਉਹਨਾਂ ਦੀ।
ਇਹਨੂੰ ਕਹਿੰਦੀ ਆ ਤੂੰ ਪਿੱਛੇ ਜਿਹਾ ਬੜੀ ਲੁਤਰੋ ਜੀ ਆ।
ਹੈਂ, ਏਦਾਂ ਕਹਿੰਦੀ?
ਹੈਂ, ਉਦੋਂ ਜਦੋਂ ਇੱਕ ਵਾਰੀ ਕਹਿੰਦੀ ਨਹੀਂ ਸੀ ਵੀ ਉਹ ਤਾਂ ਤੇ ਤੈਨੂੰ ਵੇਖਣ ਨੂੰ ਚੰਗੀ ਲੱਗਦੀ, ਬੜੀ ਲੁਤਰੋ ਜਿਹੀ।
ਨਹੀਂ ਨਹੀਂ ਓਦਾਂ ਆਖਣ ਡਈ ਉਹ ਤੇ ਹੋਰ ਹੀ। ਨਹੀਂ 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 ਐਵੇਂ ਆਹੋ ਹੈਗੀ ਆ।
ਹੋਰ ਵੀ ਮਨਜੀਤ ਹੈਗੀ ਤੁਹਾਡੀ ਗਲੀ 'ਚ?
ਨਾ, ਹੋਰ ਤਾਂ ਕੋਈ ਨੀ, ਮੈਂ ਹੀ ਆ। ਹਾਏ ਮੈਂ ਮਰ ਜਾ।
ਇਹੋ ਹੀ ਇਹਦੀ ਗੱਲ ਕਰਦੀ ਆ ਤੂੰ, ਉਹ ਤਾਂ ਮੂੰਹ ਨਿਕਲ ਗਿਆ ਹੋਣਾ ਉਹਦਾ।
ਹਾਏ
ਹਾਏ ਹਾਏ ਨੀ ਆ ਮਾਰੇ ਹੀ ਕੱਢ ਕੇ ਤੀਰ ਜਿਹਾ ਮੇਰੇ।
ਹਾਏ ਦੀਦੀ, ਮੇਰੇ ਪਿੱਠ ਪਿੱਛੇ ਏਦਾਂ ਕਹਿੰਦੀ?
ਨਹੀਂ ਨਹੀਂ
ਇੱਕ ਵਾਰੀ ਆਂਦੀ ਆਂ ਤੈਨੂੰ ਵੇਖਣ ਨੂੰ ਉੱਤੋਂ ਚੰਗੀ ਲੱਗਦੀ ਤੇ ਪਿੱਛੇ ਹੈ ਬੜੀ ਲੁਤਰੋ ਜੀ।
ਤੂੰ ਮਿਲਣ ਜੋਗਾ ਛੱਡਣਾ ਹੀ ਨਹੀਂ ਕੁਛ, ਪੇਕੇ ਤੇ ਮੇਰੇ ਛਡਾ ਤੇ।
ਨਹੀਂ ਮੈਂ ਓਹੋ
ਇਹ ਮੇਰੀ ਭਰਜਾਈ, ਮੈਂ ਇਹਦੇ ਜਾਇਆ ਕਰਨਾ ਤੇ ਉਹਨਾਂ ਦੇ ਜ਼ਖਮਾਂ ਦੇ ਲੂਣ ਪਕਾ।
ਮੈਂ ਗੱਲ ਕਰਨ ਨਹੀਂ ਵੀ ਜੇ ਤੇਰੇ ਦਿਲ 'ਚ ਕੋਈ ਏਦਾਂ ਦੀ ਗੱਲ ਹੈਗੀ ਤੇ ਕੱਢ ਦੇ ਬਾਹਰ, ਕਿਉਂਕਿ ਵੇਖ ਲੈ ਕਿੰਨਾ ਕਰਦੀ ਅਗਲੀ ਚੱਪਲਾਂ 'ਚ ਆ ਗਈ ਉਹ।
ਕਿੰਨਾ
ਹੈਂ,
ਤੂੰ ਅੱਖਾਂ ਮਾਰਨ ਡਈ, ਉਹਨੇ ਮੈਨੂੰ ਦਿਖਣ ਡਿਆ।
ਨਹੀਂ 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 ਕੀ ਕਰਦੀ, ਚਾਹ ਪਾਣੀ ਪੋ ਚਾਹ ਬਣਾ ਗਾ, ਵਿਚਾਰੀ ਖੱਪਦੀ ਆਈ।
ਦੱਸਣਾ ਨਹੀਂ ਆ? ਬਣਾਉਣੀ ਆ।
ਮੇਰੀ ਸੁਣ ਲੈ ਗੱਲ, ਹੁਣ ਦਿਨ ਦਿਹਾੜ ਆ ਨਾ, ਦਿਨ ਦਿਹਾੜ ਮੈਂ ਤੈਨੂੰ ਮਿਲਿਆ ਕਰਨਾ ਤੇ ਤੂੰ ਮੈਨੂੰ ਮਿਲਿਆ ਕਰ, ਤੇ ਇਹਨਾਂ ਨੂੰ ਲੱਗ ਪਤਾ ਜਾਵੇ।
ਮੈਂ ਤਾਂ ਕਿਤੇ ਰੋ ਰੋ ਕੇ ਸਿਰ ਵੀ ਪੀੜ ਕਰਨ ਡਿਆ ਪਿਆ ਵਾ।
ਤੂੰ ਗਈ ਕਦੀ ਇਹਨਾਂ ਘਰ?
ਆਹੋ ਆਹ ਗਈ ਹਾਂ ਜਦੋਂ ਸਹੁਰਾ ਮਰਿਆ, ਬੜਾ ਮੁਲਕ ਕੱਟਾ ਹੋਇਆ, ਬੰਦਾ ਹੀ ਬੜਾ ਚੰਗਾ ਸੀ।
ਹਾਏ ਉਹ ਤੇ ਛੇ ਸੱਤ ਸਾਲ ਹੋ ਗਏ ਉਹ ਗੱਲ ਨੂੰ।
ਆਹੋ ਤੇ ਫੇਰ ਕਿੱਥੇ ਜਾਇਆ ਜਾਂਦਾ ਵਾ। ਆਲੂ ਤਰੀਆਂ ਮੈਨੂੰ ਏਦਾਂ ਹੀ ਘਰ ਜਾਣਾ ਤੇ ਏਦਾਂ ਹੀ ਨਾ ਟਿਕਣ ਦੇਣਾ, ਮੈਨੂੰ ਦੋ ਦੇ ਦੇ, ਮੈਨੂੰ ਤਿੰਨ ਦੇ ਦੇ, ਪੈਸੇ ਨਾ ਮੋੜੀ।
ਨਹੀਂ ਮੰਮੀ ਦੱਸਣ ਡਈ ਜਦੋਂ ਇੱਕ ਵਾਰੀ ਗਲੀ ਗਲੀ 'ਚ ਜਾ ਤਾਂ ਦੱਸਦੀ ਹਾਂ ਵੀ ਮੈਂ ਕੁਵਾਰੀ ਹੁੰਨੀ ਸੀ ਤੇ ਅਸੀਂ ਗਲੀ 'ਚ ਜੁੰਡਿਓ ਜੁੰਡੀ ਹੋਏ ਉਹਦੇ ਇਹਦੇ ਨਾਲ ਹੀ।
ਆਹੋ ਸੱਚ,
ਇੱਕ ਇਹੋ ਹੀ ਆ ਮਨਜੀਤ, ਤੇਰੇ ਨਾਲ ਲੜੀ ਨਾ ਕੋਈ
ਨਹੀਂ ਨਹੀਂ ਇਹ ਤੇ ਬਹੁਤ
ਲੜੀ ਲੜੀ।
ਕੁਵਾਰੀ।
ਚਲੋ ਗੱਲਾਂ ਤੇ ਮਿੱਟੀ ਪਾਓ
ਮੈਂ ਤਾਂ ਕਹਿਣ ਡਈ ਵੀ ਜਿੱਦਾਂ ਤੁਸੀਂ ਕਹਿਣ ਡਈਆਂ ਤੂੰ ਮੇਰੇ ਆਉਣਾ ਮੈਂ ਤੇਰੇ ਮਿਲੇਂਗੀ ਗਾਂ।
ਤੇ ਮਿਲੂਗੀ ਕਿ ਮੈਂ ਹੁਣ
ਅੱਛਾ,
ਆਹੋ ਸੱਚ, ਗੱਲ ਸੁਣ।
ਦੀ ਚਾਹ ਬਣਾ ਲਿਆ, ਜਾ ਉੱਠ।
ਮੈਂ ਪਿਛਲੇ ਕੰਮ ਨਾ ਨਾ ਕਰਨੇ ਵੀ ਇਹਦੇ ਜੁੰਡੇ ਘੁਮਾਏ, ਹੁਣ ਆਪਣੀ ਦੇ ਤਾਂ ਘੁਮਾਈ ਆ।
ਹਾਏ ਨਹੀਂ ਜਾਓ ਗਾ ਨਾ, ਅੱਜ ਕਿਦਾਂ ਦੀਆਂ ਗੱਲਾਂ ਕਰਦੀ ਵੇ, ਤੋੜਨਾ ਤੂੰ ਏ।
ਆਦਤਾਂ ਨੀ ਨਾ ਜਾਂਦੀਆਂ ਹੁੰਦੀਆਂ।
ਮੈਂ ਲੈ ਜਾ ਮੈਂ।
ਕੋਈ ਨੀ ਆਂਦਾ ਲਾ ਜਾ, ਮੈਂ ਤਾਂ ਗੁਰਬਾਣੀ ਲਾਉਣੀ, ਮਾਮਾ ਤੇਰਾ ਹੈ ਨੀ ਡਰ ਲੱਗਦਾ ਰਾਤ ਨੂੰ।
ਇਹ ਇਹਦਾ ਦਿਲ ਨੀ ਆ ਮਾੜਾ ਤੇ ਮੂੰਹ ਤੇ ਬੜਬੋਲੀ ਗੱਲ ਇਹਨੇ ਫੜਕ ਕਰਦੀ ਕੱਢ ਦੇਣੀ ਆ, ਚੁੰਡੀਆਂ ਕਵਰਦੀ। ਤੇ ਪਿੱਛੇ ਜੇ ਮੈਂ ਰਹਿਣ ਆਈ, ਜਦੋਂ ਰਹਿਣ ਆਈ ਹੁਣ ਮੈਂ ਇਹਦਾ ਇੰਨਾ ਸਾਥ ਦੇਣ ਡਈ, ਵੇਖ ਲੈ ਮੇਰਾ ਜਵਾਨ ਪੁੱਤ ਦਾਤਰ ਕਿਰਪਾਨਾਂ ਨਾਲ ਲੈ ਕੇ ਮਰਨ ਮਰਾਉਣ ਨੂੰ ਅਸੀਂ ਘਰ ਦੇ ਤੋਂ ਬੁਰੇ ਬਣ ਕੇ, ਤੇ ਪਿੱਛੇ ਜੇ ਮੈਂ ਨਾਲ ਆਈ ਤੇ ਏਦਾਂ ਹੀ ਮੇਰੇ ਹੱਥੀ ਪੈ ਗਈ।
ਅੱਛਾ।
ਤੇ ਜਦੋਂ ਇਹਨੂੰ ਦੌਰਾ ਪੈਣਾ ਨਾ, ਇਹਨੂੰ ਏਦਾਂ ਪੈਣਾ ਤੇ ਮੁੜ ਕੇ ਮੋਮ ਵਾਂਗੂ ਹੋ ਜਾਣੀ ਪਈ। ਚੰਗੀ ਬੜੀ ਐ, ਚੰਗਿਆਈਆਂ ਇਹਦੇ ਵਿੱਚ ਬੜੀਆਂ, ਪਰ ਬੁਰਿਆਈਆਂ ਇੰਨੀਆਂ ਵੀ ਵਿੱਚ ਵਿੱਚ ਛੁਰੀਆਂ ਹੀ ਵੜ ਦਿੰਦੀ ਵਿੱਚ ਵਿੱਚ।
ਚੱਲ ਹਾਏ ਹਾਏ ਹੁਣ ਤੂੰ ਨੀ ਕੀ ਕਹਿਣ ਡਈ ਤੂੰ, ਹੁਣ ਮੇਰੀ ਭਰਜਾਈ ਆਈ
ਮੈਂ ਇਹ ਕਹਿੰਦੀ ਵੀ ਦਿਲ ਨੀ ਗਾ ਇਹਦਾ ਮਾੜਾ ਤੇ ਜ਼ਬਾਨ ਨੀ ਇਹਦੀ ਚੰਗੀ, ਜਾਂ ਤੇ ਇਹਨਾਂ ਦਿਲੋਂ ਮਿਲ ਲਾ ਤੇ ਜਾਂ ਜ਼ਬਾਨੋਂ ਮਿਲ ਲਾ।
ਕਹਿ ਦੇ ਤੂੰ ਸਭ ਕੁਝ ਵੇਖ ਢੰਗ ਇਹਦੀ ਮਾਂ ਨੂੰ ਆਪਣੀ ਲੁਤਰੀ ਜੀ ਨੂੰ ਪਟਾਏ ਨੂੰ।
ਤੇ ਆਹ ਦੋਤਾ ਇਹਦਾ ਰਹਿਣਾ ਤੇ ਕਿਤੇ ਚੀਜ਼ ਇੱਕ ਮੰਗ ਲਈ ਖਾਣ ਨੂੰ, ਤੇ ਪਿੱਛੇ ਜੇ ਇਹਨੇ ਸਾਨੂੰ ਬਿਮਾਰ ਕਰਤਾ ਕਿ ਵਿੱਚ ਪਾਤਾ ਕੋ ਵੀ ਇੱਥੋਂ ਜਾਂਦੇ ਨਹੀਂ ਆ।
ਮਿੱਠਾ ਸੋਡਾ।
ਹਾਏ ਹਾਏ, ਏਦਾਂ ਦੀਆਂ ਕਰਤੂਤਾਂ ਨਾ ਕਰਿਆ ਕਰ।
ਤੇ ਜੇ ਇਹਦੇ ਨਾਲ ਕਰਨ ਲੱਗੇ ਨਾ ਤੇ ਛੇ ਹਜ਼ਾਰ ਰੁਪਈਆ ਦੇ ਕੇ ਤੋਰਿਆ ਇਹਨੇ ਅਰਕਾ ਨੂੰ। ਵੀ ਕਰਦੀ ਵੀ ਬੜਾ, ਤੇ ਜੇ ਡਿੱਗਣ ਲੱਗੀ ਨਾ ਤੇ ਫਿਰ ਤੁਹਾਨੂੰ ਕੀ ਕਵਾਂ, ਘੋੜੇ ਦੀ ਲਿੱਦ ਤੇ ਡਿੱਗ ਜਾਣਾ ਇਹਨੇ ਨਿੱਕੀ ਜਿਹੀ ਗੱਲ ਤੋਂ।
ਆਹ ਵੇਖ, ਮੈਂ ਨਹੀਂ ਮੈਂ ਕਰਦੀ ਵੀ ਆ, ਕਰਦੀ ਗੋ ਨਹੀਂ ਗੋ ਤੋਂ ਵੀ ਆਂਦੇ ਤੇ ਤਿਲਕ ਗਈ।
ਹਾਂ, ਉਹਦੇ ਤੋਂ ਤਿਲਕ ਜਾਣਾ ਇਹਨੇ। ਤੇ ਓਦਾਂ ਕਿਤੇ ਮਿਹਣਿਆਂ ਨੂੰ ਇਹ ਬਾਹਾਂ ਕੱਢ ਕੱਢ ਐ ਪੁੱਟ ਪੁੱਟ ਮਿਹਣੇ ਇਹਨੇ ਐ ਦੇਣੇ, ਤੇ ਜੇ ਕਿਤੇ ਦੁੱਖ ਮਨਾਵੇ ਫਿਰ ਮਨਾਉਂਦੀ ਵੀ ਬੜਾ।
ਮੇਰੀ ਗੱਲ ਸੁਣ ਲਾ ਮੇਰੀ, ਹਾਏ ਬਸ ਕਰ ਕਿਦਾਂ। ਨਹੀਂ ਨਹੀਂ, ਬਾਹਰਲਾ ਗੇਟ ਬੰਦ ਕਰਿਆ ਆਪਣਾ ਵੇ, ਬਾਹਰਲਾ ਗੇਟ ਬੰਦ ਕਰਿਆ, ਗੇਟ ਬਾਹਰਲਾ ਬੰਦ ਕਰਿਆ,
ਤੇ ਜ਼ਬਾਨ ਇੰਨੀ ਇਹਦੀ ਕਿਤੇ ਲੱਗ ਲਾਗੇ ਆਂਢ ਗੁਆਂਢ, ਭਾਬੀ ਲੱਗ ਲੱਗੇ ਆਂਢ
ਕਿਹੜਾ ਬਾਹਰਲਾ ਗੇਟ?
ਬਾਹਰਲਾ
ਗੁਆਂਢ ਕੋਈ ਨੀ ਸਾਡੇ ਘਰ ਆਉਂਦਾ, ਕੋਈ ਨੀ।
ਇਹਦਾ ਕਰ।
ਬਾਹਰਲਾ ਗੇਟ ਬੰਦ ਕਰਕੇ ਆਪਣਾ। ਲੈ ਸੱਚ ਲੱਗਾ ਹੀ ਨਹੀਂ, ਬਹਿ ਜਾ
ਮੰਮੀ ਦੀਆਂ ਤਾਂ ਬੜੀਆਂ ਸਾਂਝਾਂ ਸੀ,
ਹੂੰ
ਬਹਿ ਜਾ, ਲੱਲੂਆ ਲੱਗਾ ਹੀ ਨਹੀਂ ਆ।
ਇਹਨੇ ਆਣ ਕੇ ਸਾਰੇ ਮੂਲੀਆਂ ਅੱਡ ਤੇ ਪੱਤੇ ਅੱਡ ਕਰਤੇ।
ਹਾਏ ਹਾਏ, ਨਹੀਂ ਹੈ ਕੀ ਕੀ ਆ ਵੇਖ ਲੈ, ਮੇਰਾ ਤਾਂ ਦਿਮਾਗ ਬੁੱਝ ਹੋਇਆ ਸੀ ਮਾਤਾ ਦਾ ਕਰਕੇ।
ਮੈਂ ਕਿਹਾ ਜੇ ਤੇਰੇ ਨਾਲ ਮਿਲਣਾ ਤੇ ਧਿਆਨ ਨਾਲ ਗੱਲ ਕਸਣ ਨਹੀਂ ਆ ਵੀ ਆਂਢ ਗੁਆਂਢ ਨੀ ਚੰਗਾ ਅੱਜ ਕੱਲ।
ਮੈਂ ਕਿਹਾ ਬਾਹਰਲਾ ਗੇਟ ਬੰਦ ਕਰਿਆ ਤੇ ਬਾਹਰਲਾ ਗੇਟ ਬੰਦ ਕਰਨ ਚਲ ਗਿਆ, ਬਾਹਰਲਾ ਗੇਟ ਹੀ ਨਹੀਂ ਆਪਣਾ
ਹਾਂ, ਤੇ ਜੇ ਮਿਲਣਾ ਗਿਲਣਾ ਗਾਂਹ ਹੋਊ ਨੀ ਤੇ ਹਿਸਾਬ ਨਾਲ।
ਹੈ।
ਠੀਕ ਠੀਕ, ਕੋਈ ਨੀ, ਏਦਾਂ ਗੱਲ ਕਰਨ ਡਈ।
ਤੇ ਆਹੋ ਭਾਬੀ, ਮੈਨੂੰ ਨਾ ਬੜਾ ਹੀ ਹੋਇਆ ਦਾ ਪਤਾ ਕੀ ਆ, ਭਰਜਾ ਭਰਾ ਭਰਜਾਈਆਂ ਦੇ ਉਹ ਹੁੰਦੇ ਆ ਫੁੱਲਾਂ ਦੀ ਵਾਸ਼ਨਾ। ਤੇ ਮੈਂ ਮੈਂ ਕੀ ਆਨੀ ਆ, ਪੈਲੀ ਤੇ ਮੈਂ ਲੱਲੀ ਤੇ ਹੁਣ ਮੈਂ ਕਿੱਦਾਂ ਮਿਲੂੰਗੀ, ਮੈਂ ਤੇਰੇ ਕੋ ਆ ਜਾ ਕਰੂੰਗੀ। ਹੈਂ
ਚੱਲ ਕੋਈ ਨੀ, ਮੈਂ ਕਿਹੜਾ ਤੈਨੂੰ ਕਦੀ ਮੱਥੇ ਵੱਟ ਪਾਇਆ ਵਾ, ਤੂੰ ਰਾਤ ਆ ਦਿਨ ਆ, ਕੋਈ ਗੱਲ ਨੀ।
ਆਹੋ, ਤੇ ਕਿਸੇ ਨੂੰ ਦੱਸ ਕੇ ਤੇ ਨਹੀਂ ਆਈ ਪਿੰਡ 'ਚ ਵੀ ਮੈਂ ਚੱਲੀ, ਦਵਿੰਦਰ ਦੀ ਸੱਸ ਮਰ ਗਈ ਆ?
ਨਹੀਂ ਨਹੀਂ, ਮੈਂ ਤਾਂ ਏਦਾਂ ਹੀ ਚੁੱਪ ਕਰਕੇ ਤੈਨੂੰ ਦੱਸਣ ਡਈ ਪਈ, ਏਦਾਂ ਹੀ ਜਿੱਦਾਂ ਮੈਨੂੰ ਕੁਛ ਲੱਭਾ ਮੈਂ ਓਦਾਂ ਪਾ ਕੇ ਨੱਠ ਆਈ, ਮੈਂ ਦੱਸਣਾ ਕਿਸੇ ਨੂੰ ਕੀ।
ਹਾਏ ਓਦਾਂ ਰੋਈ ਬੜਾ ਹੀ ਤੂੰ। ਮੈਂ ਸੱਚੀ ਮੇਰੇ ਕੋਲ ਉਸ ਟਾਈਮ ਤੇ ਮੇਰੇ ਕੋਲ ਕੈਮਰਾ ਹੁੰਦਾ ਨਾ,
ਹਾਏ ਕੀ ਕਰਾਂ,
ਮਾਮੀ ਕੋਈ ਗੇਟ ਲਾ ਕੇ ਲੈ ਗਿਆ ਈ ਆਪਣਾ।
ਨਖੱਤਿਆ ਗੇਟ ਲੱਗਾ ਹੀ ਨਹੀਂ ਆ। ਜਾ ਗਾਂ, ਇਹ ਕਮਲੇ ਹੋ ਗਈ ਅੰਤਰੇ।
ਹਾਂ ਸੱਚ, ਤੇ ਤੂੰ ਮੈਨੂੰ ਕਿੱਥੇ ਭੇਜਤਾ?
ਤੇ ਤੈਨੂੰ ਤੇ ਮੈਂ ਮਗਰ ਆਵਾਜ਼ਾਂ ਮਾਰਦੀ ਵੀ ਗੇਟ ਆਪਣਾ ਲੱਗਾ ਹੀ ਨਹੀਂ ਆ।
ਹਾਏ ਹਾਏ, ਉਹ ਦਾ ਤੇਰਾ ਦੋਤਾ ਜਾਂਦਾ ਸ਼ਦਾਈ ਜਾਪਦਾ ਮੈਨੂੰ।
ਸ਼ਦਾਈ ਵੀ ਨਹੀਂ, ਇਹਦੀਆਂ ਹੀ ਕੁਰਬਾਨੀਆਂ ਜਿਹੜੀ ਪੈਲੀ ਮਿਲ ਗਈ ਆ। ਇਹਨੇ ਤੇ ਨਕਲੀ ਪੁਲਿਸ ਵਾਲੇ ਆਪਣੇ ਦੋਸਤ ਨਾਲ ਲੈ ਕੇ ਹੱਥ ਬੰਦੇ ਬੜੇ ਮਾਰੇ ਇਹਨੇ, ਮਾਰੇ ਆ।
ਦੱਸ ਕਿੱਥੇ ਕਿੱਥੇ ਹੱਥ ਪੈਂਦਾ ਅੰਡਰਵਰਲਡ।
ਜੇ ਕੋਈ
ਇਹਨੂੰ ਨਖੱਤੇ ਨੂੰ ਕਹਿੰਦੇ ਫੜਿਆ ਨੀ, ਬੰਦੇ ਮਾਰਨ ਨੂੰ ਰੱਖਿਆ।
ਨਹੀਂ ਨਹੀਂ, ਲੈ ਅੰਡਰਗਰਾਉਂਡ ਹੀ ਕੰਮ ਕਰਾ ਲੈਂਦਾ ਵਾ। ਇਹਦੇ ਨਾ ਗੈਂਗਸਟਰ ਬੜੇ ਆ ਯਾਰ ਬੇਲੀ, ਉਹਨਾਂ ਕੋਈ ਇਹ ਰਿਸ਼ਵਤ ਰੁਸ਼ਵਤ ਦੇ ਕੇ ਤੇ ਕੰਮ ਕਰਾਈ ਜਾਂਦਾ ਵਾ।
ਚੱਲ ਚੰਗੀ ਗੱਲ ਵਾ ਕੇ।
ਆਹੋ, ਤੇ ਜੇ ਕੋਈ ਬੰਦਾ ਬੰਦਾ ਮਰਵਾਉਣਾ ਉਹ ਦੱਸਦੀ।
ਇੱਕ ਬੰਨੇ ਉਹ ਹਟਾਈ ਆ, ਢੋਆ ਢਵਾਈਆਂ ਲਾਈ ਰੱਖਦੀ ਸੀ ਜਾੜਾ ਘਰ ਦਾ, ਤੇ ਦੂਜੇ ਬੰਨੇ ਸਾਂਝਾ ਪਾਉਣ ਡਿਆ ਪਈ ਵੀ ਮੈਂ ਆ ਜਾਇਆ ਕਰੂੰਗੀ। ਮੈਨੂੰ
ਨਹੀਂ ਮੇਰੀ ਗੱਲ ਸੁਣ, ਤੂੰ ਮੇਰੀਆਂ ਜੜ੍ਹਾਂ ਵੱਢਣ ਨੂੰ ਕਾਤੇ ਹੋਈ ਆ?
ਮੈਂ ਕੀ ਕਿਹਾ ਵਾ?
ਹੋਇਆ ਕਿਆ ਪੇਕੇ ਤੇ ਮੇਰੇ ਛੁੱਟ ਗਏ, ਪੈਲੀ ਨਾਲ ਲਵਾ ਲਈ ਆ। ਮਾੜੀ ਚੰਗੀ ਵਿਚਾਰੀ ਉਹਨਾਂ ਦੀ ਖੁਸ਼ਖਬਰੀ ਦਾ ਪਤਾ ਲੱਗ ਜਾਇਆ ਕਰੂਗਾ ਸੁੱਖ ਸਾਂਦ ਦਾ।
ਮੈਂ ਤਾਂ ਡਈ ਹਾਂ, ਮੈਂ ਤਾਂ ਡਈ। ਕਿੰਨਾ ਦੀ ਸੁੱਖ ਸਾਂਦ ਅਜੇ ਵੀ ਇਹਨਾਂ ਨੂੰ ਉਹਨਾਂ ਦੀ ਸੁੱਖ ਸਾਂਦ ਚਾਹੀਦੀ ਆ।
ਹੈ ਨਹੀਂ ਫੇਰ ਵੀ ਭਰਾ ਵਾ। ਨਹੀਂ ਜਦੋਂ ਪੈਲੀ ਮਿਲ ਗਈ ਆ ਲਾਂਬੇ ਲਾਂਬੇ, ਇਹ ਵਿਚਾਰੀ ਚੰਗੀ ਆ।
ਦਫਾ ਕਰ। ਮੈਂ ਤਾਂ ਕਹਿਣ ਡਈ ਹਾਂ ਬੰਦੇ ਨੂੰ ਟੋਹ ਲੈਣਾ ਚਾਹੀਦਾ, ਬੰਦਾ ਕਿੱਦਾਂ। ਮੈਂ ਕਿਹਾ ਦੱਸ ਦਿੰਦੇ ਵੀ ਸਾਡੀ ਭਰਜਾਈ ਦਾ ਮਤਲਬ ਦਿਲ ਨੀ ਮਾੜਾ, ਉਹ ਤੇ ਉਹ ਤਾਂ ਬੜਬੋਲੀ ਆ।
ਨਹੀਂ ਜਾ ਨੀ ਗਾਂ, ਜੜ੍ਹਾਂ ਵੱਢਣ ਡਈ ਮੇਰੀਆਂ। ਪੈਲੀ ਲੈਣ ਦਾ ਇਰਾਦਾ ਕਿ ਨਹੀਂ ਆ? ਮਿਲਣੀ ਨਹੀਂ ਆ, ਮੈਂ ਦੱਸਤਾ ਸਿੱਧੀ ਗੱਲ।
ਪੈਲੀ ਲੈਣੀ ਛਿੱਤਰ ਦੇ ਜ਼ੋਰ ਦੇ ਨਾਲ, ਤੇਰੀ ਕੀ ਜ਼ਰੂਰਤ, ਜਿਹੜਾ ਅੰਗੂਠਾ ਲੱਗਾ ਉਹ ਲੱਲੀ।
ਕਿੱਦਾਂ ਲੈ ਲੇਂਗੀ ਤੂੰ?
ਗੋਰੇ ਕੋਈ ਆ, ਗੋਰੇ ਕੋਈ ਆ, ਸਾਡੇ ਕੋਈ ਆ, ਸਾਰਾ ਸਾਡੇ ਹੱਥ 'ਚ ਆ।
ਚੱਲ ਚਾਹ ਬਣਾ ਕੇ ਲਿਆ, ਗੱਲਾਂ ਜੀ ਨਾ ਬਹੁਤਾ ਕਰ। ਜੜ੍ਹਾਂ ਵੱਢਣ ਤੇ ਹੋਈ ਕਿੱਦਾਂ ਉਹਦੇ ਨਾਲ ਮੂੰਹ ਜੂੜ ਜੂੜ ਗੱਲਾਂ ਕਰਦੀ, ਚੰਗਾ ਲੱਗਦਾ ਵਾ?
ਚਾਹ ਮੈਂ ਓਦਾਂ ਬਣਾਉਣਾ ਸੀ ਵੀ ਆਪਣ। ਹਾਏ, ਮੈਂ ਇਹ ਕਹਿਣ ਡਈ ਆ ਵੀ ਤੂੰ ਨਾ ਇਹਨੂੰ ਧੱਕਾ ਦਈ, ਹੁਣ ਉਹਨਾਂ ਤੇ ਦੇਤਾ ਵਾ।
ਹਾਂ ਤੇ ਮੈਂ ਉਹ ਮੇਰੇ ਨਾਲ ਕਰਦੀ ਬੜਾ ਵਾ, ਐਵੇਂ ਧੱਕਾ ਦਊ ਮੈਨੂੰ ਵਿਚਾਰੀ।
ਤਾਂ ਜੰਡੇ ਘਮਾਏ ਸੀ ਉਹਦੇ ਜਲੀ 'ਚ।
ਹਾਏ ਨਹੀਂ, ਉਦੋਂ ਤੇ ਚੱਲ, ਉਦੋਂ ਤੇ ਨਿਆਣਪੁਣੇ ਚ ਹੋ ਗਈਆਂ ਗੱਲਾਂ।
ਕਿੱਦਾਂ ਕਿੰਨੀ ਕੁ ਥਾਪੜੀ
ਹਾਏ, ਚੰਗਾ ਫੇਰ ਜਾ ਕੇ ਉਹਨੂੰ ਦੱਸ ਦੇ ਘਰ ਗੱਲਾਂ ਬਹੁਤਾ, ਇੱਥੇ ਚਾਹ ਬਣਾ ਲਾ।
ਤੈਨੂੰ ਮੈਂ ਹੀ ਥੰਮ ਕੇ ਰੱਖਿਆ ਵਾ, ਮਾੜਾ ਮੋਟਾ ਬੰਦਾ ਤੇ ਤੂੰ ਲਾਗੇ ਓਦਾਂ ਨੀ ਟਿਕਣ ਦਿੰਦੀ।